ਸਤਿ ਸ਼੍ਰੀ ਅਕਾਲ ਜੀ, Sangrur Live ਦੇ ਫੇਸਬੁੱਕ ਪੇਜ ਤੇ ਤੁਹਾਡੇ ਕੋਲ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਚੋਣਾਂ ਦਾ ਮਾਹੌਲ ਹੈ ਜਿਹੜਾ ਗਰਮਿਆ ਹੋਇਆ ਹੈਗਾ ਤੇ ਇਸ ਚੋਣਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਸ ਵਾਰ ਹੌਟ ਸੀਟ ਕਿਹਾ ਜਾ ਰਿਹਾ ਹੈਗਾ ਜ਼ਿਲ੍ਹਾ ਸੰਗਰੂਰ ਨੂੰ। ਉੱਥੇ ਹੀ ਜੇਕਰ ਨੇਤਾਵਾਂ ਦੀ ਗੱਲ ਕਰੀਏ, ਉਹ ਆਪਣੀਆਂ ਉਹਨਾਂ ਨੇ ਐਕਟੀਵਿਟੀਜ਼ ਸ਼ੁਰੂ ਕਰ ਦਿੱਤੀਆਂ ਨੇ ਤੇ Sangrur Live ਨੇ ਵੀ ਆਪਣੀ ਐਕਟੀਵਿਟੀ ਸ਼ੁਰੂ ਕਰਤੀਆਂ ਨੇ। ਤੁਹਾਨੂੰ ਰੂਬਰੂ ਕਰਵਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਨੇਤਾ ਨਾਲ ਉਹ ਗੱਲ ਕਰ ਸਕੀਏ ਜਿਹੜੀ ਸੰਗਰੂਰ ਲਈ ਸਹੀ ਹੋਵੇ, ਚੰਗੀ ਹੋਵੇ। ਤੇ ਅੱਜ ਮੇਰੇ ਨਾਲ ਨੇ ਪਹਿਲੀ ਇੰਟਰਵਿਊ ਦੇ ਵਿੱਚ ਚੋਣਾਂ ਨੂੰ ਲੈ ਕੇ Balwinder Sekhon ਸਾਹਿਬ, ਜਿਹੜੇ ਕਿ ਸਾਬਕਾ ਡੀਐਸਪੀ ਨੇ ਤੇ ਸੰਗਰੂਰ ਤੋਂ ਆਜ਼ਾਦ ਲੜ ਰਹੇ ਨੇਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sangrur Live ਤੇ।
ਧੰਨਵਾਦ ਜੋਸ਼ੀ ਸਾਹਿਬ।
ਮੈਂ ਪਹਿਲੀ ਵਾਰ ਇੰਟਰੈਕਟ ਹੋ ਰਿਹਾ, ਪਰ ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਦੇਖਦੇ ਹਾਂ, ਸੁਣਦੇ ਹਾਂ, ਬੜੇ ਬੇਬਾਕ ਬੋਲ ਤੇ ਤਿੱਖੇ ਬੋਲ ਹੁੰਦੇ ਨੇ। ਪਰ ਜਾਣਨਾ ਚਾਹੂੰਗਾ ਕਿ ਸੰਗਰੂਰ ਹੀ ਕਿਉਂ ਚੁਣਿਆ ਤੁਸੀਂ?
ਬੋਲ ਦੀ ਗੱਲ ਕਰਦੇ ਹਾਂ ਤਾਂ ਉਹ ਸੱਚ ਹੈ, ਸੱਚ ਬੋਲਣ ਦਾ ਰਿਵਾਜ ਨਹੀਂ ਰਿਹਾ, ਕੋਈ ਹੋਰ ਬੋਲ ਨਹੀਂ ਰਿਹਾ, ਤਾਂ ਕਰਕੇ ਬੇਬਾਕ ਲੱਗਦਾ ਉਹ, ਤਾਂ ਕਰਕੇ ਤਿੱਖਾ ਲੱਗਦਾ ਉਹ, ਕੋਈ ਕੌੜਾ ਕਹਿ ਦਿੰਦੇ ਆ।
ਜੀ।
ਮੈਂ ਬਿਲਕੁਲ ਪੰਜਾਬੀਅਤ ਦੇ ਹਿਸਾਬ ਨਾਲ, ਪੰਜਾਬੀ ਮਾਂ ਬੋਲੀ ਦੇ ਹਿਸਾਬ ਨਾਲ ਹੀ ਗੱਲ ਕਰਦਾ। ਉਹ ਇਸ ਕਰਕੇ ਕਿ ਲੋਕ ਆਦੀ ਨਹੀਂ ਹੈ, ਨਾ ਕਹੇ ਜਾਣ ਦੇ, ਨਾ ਸੁਣੇ ਜਾਣ ਦੇ।
ਜੀ।
ਤੇ ਜਿਹੜੀ ਤੁਸੀਂ ਸੰਗਰੂਰ ਦੀ ਗੱਲ ਕੀਤੀ ਹੈ, ਮੇਰਾ ਹਰ ਵਾਰ ਸਵਾਲ ਮੈਨੂੰ ਹੁੰਦਾ ਹੈ ਤੇ ਹਰ ਵਾਰ ਮੇਰਾ ਇਹੀ ਜਵਾਬ ਹੈ ਕਿ ਸੰਗਰੂਰ ਦੇ ਲੋਕ ਜਿਹੜੇ ਪੰਜਾਬ ਦੇ ਵਿੱਚ ਅੱਜ ਦੀ ਡੇਟ ਵਿੱਚ ਇੱਕ ਵੱਖਰੀ ਧਿਰ ਵਜੋਂ ਜਾਣੇ ਵੀ ਜਾਂਦੇ ਆ ਤੇ ਉਹ ਪ੍ਰੈਕਟੀਕਲੀ ਕਰਕੇ ਵੀ ਵਿਖਾਉਂਦੇ ਆ।
ਜੀ।
ਸਭ ਤੋਂ ਵੱਡਾ ਪ੍ਰੈਕਟੀਕਲ ਪਿਛਲੀ ਐਮਪੀ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੇ 3 ਮਹੀਨਿਆਂ ਦੀ ਸਰਕਾਰ ਨੂੰ ਉਹਨਾਂ ਦੇ ਧੋਤੇ ਮੂੰਹ ਤੇ ਚਪੇੜ ਮਾਰ ਕੇ ਵਿਖਾਈ ਸੀ।
ਜੀ।
ਤੇ ਅੱਜ ਮੈਂ 6 ਮਹੀਨਿਆਂ ਤੋਂ ਤਕਰੀਬਨ ਨਸ਼ੇ ਦੇ ਮਾਮਲੇ ਨੂੰ ਲੈ ਕੇ ਅਸੀਂ ਇੱਥੇ ਆਏ ਹੋਏ ਸੀਗੇ ਲੋਕਾਂ ਦੇ ਵਿੱਚ ਜਾਗਰਤੀ ਵਾਸਤੇ, ਇਸੇ ਕਰਕੇ ਕਿ ਲੋਕ ਸੁਣਦੇ ਆ, ਸੱਥਾਂ ਵਿੱਚ ਗਏ, ਲੋਕਾਂ ਤੱਕ ਆਪਣੀ ਆਵਾਜ਼ ਜਿਹੜੀ ਉਹ ਉਠਾਉਣ ਦੀ ਕੋਸ਼ਿਸ਼ ਕੀਤੀ। ਤੋਂ ਜਿਸ ਤਰ੍ਹਾਂ ਦਾ ਰਿਐਕਸ਼ਨ ਜਾਂ ਜਿਸ ਤਰ੍ਹਾਂ ਦਾ ਪ੍ਰਤੀਕਰਮ ਆਮ ਲੋਕਾਂ ਦਾ ਪਿੰਡਾਂ ਦੇ ਵਿੱਚ, ਮੁਹੱਲਿਆਂ ਵਿੱਚ ਜਾ ਕੇ ਵੇਖਣ ਨੂੰ ਮਿਲਿਆ, ਉੱਥੋਂ ਇਹ ਲੱਗਦਾ ਕਿ ਲੋਕ ਜਿਹੜੇ ਹੈਗੇ ਆ ਦੁਬਾਰਾ ਫਿਰ ਜਿਹੜਾ ਇਸ ਸਰਕਾਰ ਦੇ ਨਾਲ ਗੁੱਸੇ ਔਰ ਨਫ਼ਰਤ ਦੀ ਭਾਵਨਾ ਨਾਲ ਭਰੇ ਬੈਠੇ ਆ, ਕਿਉਂਕਿ ਬਹੁਤ ਵੱਡਾ ਇਤਬਾਰ ਕੀਤਾ ਸੀਗਾ।
ਜੀ।
ਤੇ ਬਾਹਰਲੇ ਲੋਕਾਂ ਤੇ ਆਉਣਾ ਤੇ ਚਲੋ ਇੱਕ ਕੁਐਸਚਨ ਹੋ ਜਾਂਦਾ, ਪਰ ਜਿਹੜਾ ਆਪਣੇ ਭਗਵੰਤ ਮਾਨ ਤਾਂ ਬਾਹਰਲਾ ਨਹੀਂ ਸੀ। ਦੋ ਵਾਰ ਇਹਨੂੰ ਇਹਨਾਂ ਨੇ ਐਮਪੀ ਬਣਾ ਕੇ, ਤੀਸਰੀ ਵਾਰ ਸਰਕਾਰ ਬਣਾ ਕੇ ਦਿੱਤੀ 92 ਬੰਦਿਆਂ ਦੀ, ਜਿਹੜੀ ਕਿ ਅੱਜ ਤੱਕ ਦਾ ਇੱਕ ਰਿਕਾਰਡ ਹੈ।
ਜੀ।
ਤੇ ਜੋ ਵਾਪਸੀ ਹੋਈ ਹੈ ਉਹ ਤੁਹਾਡੇ ਸਾਹਮਣੇ, ਪੰਜਾਬ ਦੇ ਲੈਵਲ ਤੇ ਵੇਖਿਆ ਜਾਵੇ ਤਾਂ ਤੁਹਾਡੇ ਸਾਹਮਣੇ, ਸਿਰਫ ਸੰਗਰੂਰ ਦੇ ਲੈਵਲ ਤੇ ਵੇਖਿਆ ਜਾਵੇ ਤਾਂ ਛੋਟੀਆਂ-ਛੋਟੀਆਂ ਪ੍ਰੋਬਲਮ ਜਿਹੜੀਆਂ ਇੱਥੋਂ ਦੀਆਂ ਸੰਗਰੂਰ ਦੀਆਂ, ਮੈਂ ਦੇਖ ਕੇ ਹੈਰਾਨ ਹੈ ਕਿ ਕੁੱਤਾ ਵੀ ਕਿਤੇ ਬੈਠਦਾ ਹੈ ਤਾਂ ਪੂਛ ਮਾਰ ਲੈਂਦਾ। ਤੇ ਇਸ ਨਾਸ਼ੁਕਰੇ ਇਨਸਾਨ ਨੂੰ ਇੰਨਾ ਵੀ ਨਹੀਂ ਆਇਆ ਕਿ ਜਿਹੜਾ ਬੇਸਿਕ ਛੋਟਾ ਜਿਹਾ ਸ਼ਹਿਰ ਹੈ ਸੰਗਰੂਰ, ਇਹਦੀਆਂ ਬੇਸਿਕ ਸਹੂਲਤਾਂ ਤੁਹਾਨੂੰ ਯਾਦ ਹੋਣਾ ਕੈਪਟਨ ਜਦੋਂ ਪਹਿਲੀ ਵਾਰੀ ਬਣਿਆ ਸੀ, ਬਾਅਦ ਵਿੱਚ ਤਾਂ ਉਹਨੇ ਐਸ਼ੀਆਂ ਹੀ ਕੀਤੀਆਂ ਪਹਿਲੀ ਸਰਕਾਰ ਵੇਲੇ, ਉਹਨੇ ਪਟਿਆਲੇ ਨੂੰ ਪਤਾ ਨਹੀਂ ਕੀ ਕੁਛ ਕਰ ਦਿੱਤਾ ਸੀ, ਐਵੇਂ ਬਦਲ ਕੇ ਸਾਡਾ ਇਲਾਕਾ ਲੰਬੀ ਹੈਗਾ। ਉਹਨਾਂ ਨੇ ਉਸ ਇਲਾਕੇ ਦਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਭਾਵੇਂ ਸਾਰਾ ਲੁੱਟ ਲਿਆ ਸਭ ਕੁਝ ਉਹਨਾਂ ਨੇ, ਖਾ ਗਏ ਸਾਰਾ ਕੁਝ, ਪਰ ਉਹ ਇਲਾਕੇ ਨੂੰ ਉਹਨਾਂ ਨੇ ਇੱਕ ਤਰੀਕੇ ਨਾਲ ਇੱਕ ਮਾਡਲ ਬਣਾ ਦਿੱਤਾ। ਤੇ ਇੱਕ ਛੋਟੇ ਸ਼ਹਿਰ ਨੂੰ ਜਿਹੜਾ ਇੱਕ ਆਦਮੀ ਵਿੱਚੋਂ ਹੱਡਾਂ ਰੋੜੀ ਨਾ ਚਕਵਾ ਸਕਦਾ ਹੋਵੇ, ਟ੍ਰੈਫਿਕ ਦੀ ਪ੍ਰੋਬਲਮ ਨੂੰ ਜਿਹੜੀ ਹੱਲ ਨਾ ਕਰਵਾ ਸਕਦਾ ਹੋਵੇ, ਗੰਦਗੀ ਦੇ ਢੇਰ ਲੱਗੇ ਪਏ ਉਹ ਹੱਲ ਨਾ ਕਰਾ ਸਕਦਾ ਹੋਵੇ, ਤੇ ਫਿਰ ਇਸ ਤੋਂ ਨਖਿੱਧ ਕੀ ਹੋ ਸਕਦਾ? ਤੇ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਜਾਇਜ਼ ਹੈ ਬਿਲਕੁਲ। ਤੇ ਮੈਂ ਦੇਖ ਰਿਹਾ ਕਿ ਬਹੁਤ ਗੁੱਸੇ 'ਚ ਨੇ ਲੋਕ, ਅਲਟਰਨੇਟ ਜਿਹੜਾ ਹੈਗਾ ਉਹ ਦਿਖਾਈ ਨਹੀਂ ਦਿੰਦਾ। ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਨਹੀਂ ਜਿੱਤਿਆ ਸੀ, ਅਲਟਰਨੇਟ ਨਹੀਂ ਸੀ ਕੋਈ, ਬਿਲਕੁਲ ਦੂਸਰੇ ਪਾਸੇ ਜਾਣਾ ਸੀਗਾ। ਤੇ ਸਾਡਾ ਜਿਹੜਾ ਹੁਣ ਆਉਣ ਵਾਲੇ ਸਮੇਂ ਵਿੱਚ ਜਿਹੜਾ ਮੈਂ ਇੱਥੇ ਆਵਾਜ਼ ਉਠਾ ਰਿਹਾ, ਉਹ ਇਹੀ ਹੈ ਕਿ ਕਈ ਵਾਰੀ ਅਸੀਂ ਜਿਹੜਾ ਮੌਜੂਦਾ ਜਿਹੜਾ ਹੈਗਾ ਚਿਹਰਿਆਂ ਨੂੰ ਪਿੱਛੇ ਕਰਨ ਦੀ ਖਾਤਰ ਨਵਿਆਂ ਨੂੰ ਚੁਣ ਲੈਂਦੇ ਹਾਂ, ਜਿਹੜਾ ਪਹਿਲਾਂ ਨੂੰ ਹੀ ਨਵੇਂ ਤਾਂ ਇਹ ਚੁਣੇ ਸੀਗੇ, ਪਹਿਲਾਂ ਤਾਂ ਰਵਾਇਤੀ ਪਾਰਟੀਆਂ ਸੀਗੀਆਂ। ਤੋ ਸਾਡੀ ਇਹ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਪੁਰਾਣੇ ਚਿਹਰੇ ਆ, ਉਹਨਾਂ ਦਾ ਕਰੈਕਟਰ ਭੁੱਲਿਆ ਨਾ ਜਾਵੇ, ਉਹ ਵੀ ਬੜੇ ਖਤਰਨਾਕ ਨੇ। ਤੇ ਜੇ ਸੰਗਰੂਰ ਦੀ ਗੱਲ ਤੁਸੀਂ ਕਰੋਗੇ ਤਾਂ ਮੇਰਾ ਇੱਕੋ ਇੱਕ ਸਵਾਲ ਹੈ, ਜਾਗਦੇ ਹੋਏ ਸੂਝਵਾਨ ਵੋਟਰ ਜਿਹੜੇ ਕਿ ਲੋੜ ਪੈਣ ਤੇ ਜਿਹੜਾ ਆਪਣਾ ਵੋਟ ਦਾ ਅਧਿਕਾਰ ਦੀ ਵਰਤੋਂ ਕਰਨ ਜਾਣਦੇ ਆ, ਇਹ ਨਹੀਂ ਕਿ ਸਾਡੇ ਵਰਗਿਆਂ ਦੇ ਕਹਿਣ ਤੇ ਇਹ ਵੋਟ ਪਾਉਣਗੇ। ਮੇਰਾ ਤਾਂ ਜਿਹੜਾ ਹੈਗਾ ਜਿਹੜਾ ਅਪੀਲ ਹੈ ਜਾਂ ਜੋ ਵੀ ਮੈਂ ਇਹਨਾਂ ਕੋਲ ਆਪਣਾ ਲੈ ਕੇ ਆਇਆ ਬੇਨਤੀ, ਉਹ ਇਹ ਹੈ ਕਿ ਪੁਰਾਣਿਆਂ ਲੋਕਾਂ ਨੂੰ ਨਾ ਭੁੱਲ ਜਾਇਆ ਜਾਵੇ, ਉਹਨਾਂ ਨੂੰ ਯਾਦ ਰੱਖਿਆ ਜਾਵੇ ਕਿ ਪੰਜਾਬ ਦੀ ਬਰਬਾਦੀ 'ਚ ਬਹੁਤ ਵੱਡਾ ਰੋਲ ਤਾਂ ਉਹਨਾਂ ਦਾ ਹੀ ਸੀ। ਇਹ ਬਹੁਤ ਸਪੀਡ ਨਾਲ ਪੰਜਾਬ ਬਰਬਾਦ ਕਰ ਰਹੇ ਹੈ, ਪਰ ਮਤਲਬ ਇਹ ਅਜੇ ਨਵੇਂ ਹੈ, ਜੇ ਨਾ ਅਸੀਂ ਇਹਨਾਂ ਨੂੰ ਚੁਣਦੇ ਤਾਂ ਸਾਨੂੰ ਇਹਨਾਂ ਬਾਰੇ ਭੁਲੇਖੇ ਰਹਿਣੇ ਸੀਗੇ। ਤਾਂ ਸੋ ਅਖੀਰ ਤੇ ਜੇ ਇਹੀ ਗੱਲ ਕਰੀਏ ਤਾਂ ਸਭ ਤੋਂ ਵੱਧ ਜਾਗਰਤੀ ਵਾਲੇ ਲੋਕਾਂ ਕਰਕੇ ਸੰਗਰੂਰ ਨੂੰ ਚੁਣਿਆ ਜੀ।
ਤੁਸੀਂ ਵੀ ਬੇਬਾਕ ਬੋਲਦੇ ਹੋ ਤੇ ਹੁਣ ਬੇਬਾਕ ਬੋਲਣ ਵਾਲੇ ਸੁਖਪਾਲ ਖਹਿਰਾ ਵੀ ਸੰਗਰੂਰ ਦੇ ਵਿੱਚ ਆ ਗਏ ਨੇ। ਉਹਨਾਂ ਦਾ ਜੇਕਰ ਮੈਂ ਵੈਸੇ ਗੱਲ ਕਰਾਂ, ਤੁਹਾਡਾ ਰਾਜਨੀਤਿਕ ਬੈਕਗ੍ਰਾਉਂਡ ਨਹੀਂ, ਉਹਨਾਂ ਦਾ ਰਾਜਨੀਤਿਕ ਬੈਕਗ੍ਰਾਉਂਡ ਹੈ। ਆਪਾਂ ਜੇਕਰ ਰਾਜਨੀਤੀ ਦੀ ਗੱਲ ਕਰੀਏ, ਤੁਸੀਂ ਨਵਿਆਂ ਦੀ ਗੱਲ ਕਹੀ, ਤੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਉਹ ਹੁਣ ਬੇਬਾਕ ਵੀ ਨੇ, ਰਾਜਨੀਤਿਕ ਪਿਛੋਕੜ ਵੀ ਬੜਾ ਸਟਰੋਂਗ ਹੈ, ਕਿਵੇਂ ਲੱਗਦਾ ਤੁਸੀਂ ਕਿਵੇਂ ਕੰਪੀਟ ਕਰ ਪਾਓਗੇ?
ਜੋਸ਼ੀ ਸਾਹਿਬ, ਬੇਬਾਕ ਸੱਚ ਹੁੰਦਾ ਹੈ, ਬਕਵਾਸ ਕਰਨੀ ਝੂਠ ਮਾਰ ਕੇ ਉਹਨੂੰ ਬੇਬਾਕੀ ਕਹੋਗੇ ਤੁਸੀਂ? ਕੀ ਹੈ ਖਹਿਰੇ ਦਾ ਕਰੈਕਟਰ? ਅੱਜ ਤੱਕ ਮੈਂ ਇਹਨੂੰ ਮੁੱਦਾ ਕਹਿੰਦਾ ਹੁੰਦਾ, ਖਹਿਰਾ ਮੁੱਦਾ, ਕਿਉਂਕਿ ਮੁੱਦਾ ਚੱਕਣਾ ਉਹਦਾ ਧੰਦਾ ਹੈ। ਕਿਸੇ ਕੰਮ ਨੂੰ ਕਿਤੇ ਸਿਰੇ ਲਾਇਆ ਹੋਵੇ ਦੱਸੋ, ਕਿਸੇ ਕਿਹੜੇ ਐਲੀਗੇਸ਼ਨ ਨਾ ਲੱਗੇ ਹੋਣ ਇਹਦੇ ਤੇ? ਈਡੀ ਦਾ ਕੇਸ ਦਰਜ ਹੈ, ਵੈਸੇ ਤਾਂ ਜਿਹੜਾ ਫਾਜ਼ਿਲਕਾ ਵਾਲਾ ਕੇਸ ਹੈ ਉਹ ਪੁਲਿਸ ਵਾਲਾ ਵੀ ਦਰਜ ਹੈ, ਪਰ ਈਡੀ ਨੇ ਕੋਗਨੀਜੈਂਸ ਲੈ ਕੇ ਉਹਦੇ ਤੇ ਪੂਰੀ ਤਫਤੀਸ਼ ਕੀਤੀ ਆਪਣੇ ਤੌਰ ਤੇ। ਦੋਵਾਂ ਚੀਜ਼ਾਂ 'ਚ ਚਲਾਨ ਕੀਤਾ ਹੋਇਆ, ਨਾਰਕੋਟਿਕਸ ਵੀ ਕੀਤਾ ਹੋਇਆ, ਜਿਹੜਾ ਕਿ ਬਿਲਕੁਲ ਨਸ਼ਿਆਂ ਦਾ ਚਿੱਟੇ ਹੀਰੋਇਨ ਦੀ ਬਰਾਮਦਗੀ ਉਹਦੇ ਵਿੱਚ, ਜਿਹੜੇ ਬੰਦੇ ਸ਼ਰੇਆਮ, ਮੈਂ ਤੁਹਾਨੂੰ ਚਾਰਜ ਸ਼ੀਟ ਦੀ ਕਾਪੀ ਦੇਵਾਂਗਾ, ਦਿਖਾਇਆ ਜੇ ਇਹਦੇ ਵਿੱਚ। ਹੁਣ ECIR ਹੁੰਦੀ ਹੈ ਜਿਹੜੀ FIR ਹੁੰਦੀ ਹੈ ਇਹਦੀ ਆਪਣੇ ਈਡੀ ਦੀ, ਉਹ ਤਾਂ ਇਹਦੇ ਕੋਲ ਅਵੇਲੇਬਲ ਹੈ, ਨੈਟ ਤੋਂ ਸਾਨੂੰ ਲੱਭ ਨਹੀਂ ਰਹੀ।
ਜੀ।
ਮੈਂ ਪੁੱਛੂੰਗਾ ਆਉਣ ਵਾਲੇ ਸਮੇਂ 'ਚ ਵੀ ਇੱਕ ਤਾਂ ਉਹ ਸ਼ੋਅ ਕਰ ਕਿ ਤੇਰੇ ਤੇ ਇਲਜ਼ਾਮ ਕੀ ਸੀ, ਜੋ ਤੇਰੇ ਤੇ ਇਲਜ਼ਾਮ ਸਿੱਧ ਹੋਏ, ਚਾਰਜ ਸ਼ੀਟ ਸਾਡੇ ਕੋਲ ਹੈਗੀ, ਉਹ ਅਸੀਂ ਦੇ ਦਿੰਦੇ ਹਾਂ। ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਤਾਂ ਦੇ। ਇਹ ਪੰਜਾਬ ਦਾ ਇੱਕੋ ਇੱਕ ਪੋਲੀਟੀਸ਼ਨ ਹੈ ਜਿਹੜਾ ਈਡੀ ਨੇ ਅਰੈਸਟ ਕੀਤਾ, ਸਿੰਗਲ, ਕੋਈ ਹੋਰ ਉਦਾਹਰਨ ਨਹੀਂ ਹੈਗੀ ਪੰਜਾਬ ਦੇ ਵਿੱਚ। ਔਰ 4 ਮਹੀਨਿਆਂ ਬਾਅਦ ਕਿਸੇ ਸਮਝੌਤੇ ਤਹਿਤ ਬਾਹਰ ਆਇਆ ਹੋਇਆ। ਇਹ ਇਸ ਕੇਸ 'ਚੋਂ ਬਚ ਹੀ ਨਹੀਂ ਸਕਦਾ। ਮੈਂ ਅੱਗੇ ਵੀ ਕਿਸੇ ਆਪਣੀ ਗੱਲ ਵਿੱਚ ਕਿਹਾ ਸੀਗਾ, ਜਿੰਨੇ ਡਾਇਰੈਕਟਲੀ ਉਹ 'ਤੇ ਇਲਜ਼ਾਮ ਲੱਗੇ ਹੋਏ ਆ, ਉੱਥੇ ਘਿਰਨਾ ਲੋਕਾਂ ਨੂੰ ਪੈਦਾ ਹੋਊਗੀ ਜਦੋਂ ਸੱਚ ਵੇਖਣਗੇ। ਉਹ ਚਾਰਜ ਸ਼ੀਟ ਜਦੋਂ ਲੋਕ, ਮੈਂ ਉਹਦੀ ਪੰਜਾਬੀ ਕਰਵਾ ਕੇ ਲੋਕਾਂ ਨੂੰ ਦੇਣ ਜਾ ਰਿਹਾ। ਤੇ ਇਹ ਬੇਬਾਕੀ ਇਹਨੂੰ ਕਿਹਾ ਜਾਂਦਾ। ਦਲ ਬਦਲੂ ਸਰਦਾਰ ਹੈ ਇਹ। ਮੈਂ ਪਾਈ ਸੀ ਪੋਸਟ, ਬੜੀਆਂ ਮਿਰਚਾਂ ਲੱਗੀਆਂ ਇਹਦੇ ਚਮਚਿਆਂ ਨੂੰ। ਜਦੋਂ ਦਲ ਬਦਲੂ ਲੋਕ, ਜਿਹੜਾ ਨੂੰ ਆਪਦਾ ਦੀਨ ਇਮਾਨ ਹੀ ਨਾ ਹੋਵੇ, ਪਹਿਲਾਂ ਕਾਂਗਰਸ ਛੱਡੀ, ਫਿਰ ਆਪ 'ਚ ਜਾ ਵੜੇ, ਫਿਰ ਆਪਦੀ ਪਾਰਟੀ ਬਣਾ ਲਈ, ਅੱਜ ਫਿਰ ਕਾਂਗਰਸ 'ਚ ਚੰਗੀ ਲੱਗਣ ਲੱਗ ਗਈ, ਆ ਕੇ ਬੋਲੀ ਹੁਣ ਬੋਲਦਾ ਸਿਮਰਨਜੀਤ ਸਿੰਘ ਮਾਨ ਵਾਲੀ। ਉਹ ਤਾਂ ਉਹ ਧੰਦਾ ਕਰ ਹੀ ਰਿਹਾ ਧਰਮ ਦਾ, ਤੂੰ ਹੁਣ ਉਸ ਧੰਦੇ ਤੇ ਕਿਉਂ ਲੱਗ ਗਿਆ ਆ ਕੇ? ਫਿਰ ਕਾਂਗਰਸ ਜਵਾਬ ਨਹੀਂ ਮੰਗੂਗੀ? ਅੱਜ ਕਾਂਗਰਸ ਜਿਹੜੀ ਹੈਗੀ ਹੈ ਉੱਪਰ ਤਾਂ ਇਹ ਆਪ ਵਾਲਿਆਂ ਨਾਲ ਇਕੱਠੇ ਹੈ, ਇੱਥੇ ਇਹ ਡਰਾਮਾ ਕਰ ਰਿਹਾ ਅਲੱਗ-ਅਲੱਗ ਲੜਨ ਦਾ, ਲੋਕਾਂ ਨੂੰ ਦਿਸਦਾ ਨਹੀਂ ਹੈਗਾ। ਖਹਿਰਾ ਸਾਹਿਬ ਤਾਂ ਬੜੇ ਭੁਲੇਖੇ 'ਚ ਆਇਆ। ਇੱਕ ਤਾਂ ਇਹਦਾ ਆਪਣਾ ਹੀ ਜਿਹੜਾ ਹੈਗਾ ਬੇਬਾਕੀ ਵਗੈਰਾ ਜਿਹੜੀ ਇਹਦੀ ਹੈਗੀ, ਉਹ ਸਾਰੀ ਇਸ ਵਾਰ ਖੋਲ੍ਹ ਕੇ ਵਿਖਾਵਾਂਗੇ ਲੋਕਾਂ ਨੂੰ ਵੀ ਇਹਦੇ ਅਸਲ ਕਿਰਦਾਰ ਕੀ ਨੇ, ਪਿੱਛੋਂ ਤੋਂ ਇਹ ਕਿਸ ਤਰ੍ਹਾਂ ਆਏ ਹੈ।
ਤਿੰਨ ਵਾਰ ਦਾ ਐਮਐਲਏ ਹੈਗਾ। ਪਹਿਲੀ ਵਾਰ ਜਦੋਂ ਐਮਐਲਏ ਇਹਨੇ ਕੀਤਾ ਕੰਟੈਸਟ ਤਾਂ 2 ਕਰੋੜ ਦੀ ਜਾਇਦਾਦ ਸੀ ਇਹਦੀ, ਐਗਰੀਕਲਚਰ ਇਨਕਮ ਹੈ। ਹੁਣ ਤੀਜੀ ਵਾਰੀ 61 ਕਰੋੜ ਹੈ। ਇਹ ਕਿਹੜੀ ਇੰਡਸਟਰੀ ਜਿਹੜੀ ਲੱਗੀ ਹੋਈ ਹੈ ਕਿ ਖੇਤੀਬਾੜੀ ਦੀ, ਇਹ ਜਿਹੜੀ ਇਕੱਲੇ ਖਹਿਰਾ ਸਾਹਿਬ ਦੀ ਹੈ। ਹੁਣ ਇਸ ਵਾਰ ਜਿੰਨੇ ਭਰੂਗਾ ਪਤਾ ਨਹੀਂ। ਤੇ ਜਿਸ ਤਰ੍ਹਾਂ ਦੇ ਇਲਜ਼ਾਮ ਹੈ ਜਿਹੜੇ ਆਮਦਨ ਤੋਂ ਵੱਧ ਦੇ ਜਿਹੜੇ ਹੈਗੇ ਆ, ਉਹ ਸਾਰੇ ਜਿਹੜੇ ਕਿੱਥੋਂ ਆਏ ਹੋਏ ਪੈਸੇ ਆ, ਉਹ ਮੈਂ ਤੁਹਾਨੂੰ ਆਪਣੀ ਇਸ ਇੰਟਰਵਿਊ ਤੋਂ ਬਾਅਦ ਪੜ੍ਹਾਊਂਗਾ ਚਾਰਜ ਸ਼ੀਟ, ਤੇ ਤੁਸੀਂ ਦੇਖਿਆ ਜੇ ਮਤਲਬ ਕਿੱਡਾ ਉਹ ਹੋਰੀਬਲ ਹੈ। ਤੇ ਇਹ ਤਾਂ ਬੜੇ ਭੁਲੇਖੇ 'ਚ ਫਿਰਦਾ, ਇਸ ਵਾਰ ਇੱਥੋਂ ਸੁੱਕਾ ਨਹੀਂ ਵਾਪਸ ਜਾਊਗਾ। ਤੋ ਜਿਹੜਾ ਖਾਸ ਤੌਰ ਤੇ ਜਿਹੜਾ ਤੁਸੀਂ ਜ਼ਿਕਰ ਕੀਤੀ, ਇਹ ਜੀ ਠੱਗੀ ਵਾਲੀ ਨਕਲੀ ਬੇਬਾਕੀ, ਇਹ ਰਾਜਨੀਤਿਕ ਦੱਲਿਆਂ ਦਾ ਕਿਰਦਾਰ ਹੈ। ਇਹ ਉਹਨਾਂ ਦਾ ਕਾਫੀ ਵੱਡਾ ਜਿਹੜਾ ਹੈਗਾ ਚਿਹਰਾ ਹੈਗਾ, ਪਰ ਇਸ ਵਾਰ ਬਹੁਤ ਕੁਝ ਸੱਚ ਜਿਹੜਾ ਇੱਥੋਂ ਵਾਪਸ ਦੇ ਕੇ ਮੁੜਾਂਗੇ ਇਹਨਾਂ ਨੂੰ।
ਤੁਸੀਂ ਸਾਰਾ ਪ੍ਰਿਪੇਅਰ ਕੀਤਾ ਹੋਇਆ ਨਾਲ
ਪਰ ਫਿਰ ਹੈਗਾ, ਮੈਂ ਕੀ ਕਰਨਾ? ਇਹ ਕਦੇ ਕਨਫਰੰਟੇਸ਼ਨ ਨਹੀਂ ਹੋਈ ਸੀ, ਇਹ ਜਵਾਬ ਨਹੀਂ ਦਿੰਦੇ ਮੈਨੂੰ ਮੇਰੀਆਂ ਗੱਲਾਂ ਦੇ। ਮੈਂ ਹੁਣ ਜਵਾਬ ਮੰਗਣੇ ਦੇਣੇ ਇਹਨਾਂ ਨੇ ਹੁਣ ਵੀ ਨਹੀਂ, ਕਿੱਥੇ ਕਿੱਥੇ ਭੱਜਣਗੇ, ਕਿਤੇ ਤਾਂ ਆ ਕੇ ਆਉਣਾ ਹੀ ਪੈਣਾ ਆਪਣੇ ਸਾਹਮਣੇ। ਮੈਂ ਹੁਣ ਵੀ ਕਹਿੰਦਾ, ਅੱਜ ਵੀ ਤੁਹਾਡੇ ਸਾਹਮਣੇ ਕਹਿੰਦਾ, ਕਿਤੇ ਮਰਜ਼ੀ
ਕੁਛ ਹੈਗੇ ਨੇ ਸਵਾਲ ਤੁਸੀਂ ਕੈਮਰੇ ਸਾਹਮਣੇ ਪੁੱਛ ਸਕਦੇ ਹੋ ਕਿਉਂਕਿ ਫੋਲੋ ਕਰਦੇ
ਅਜੇ ਦੇਖ ਲਈਏ, ਪਹਿਲਾਂ ਆਈ ਜਾਣ, ਸ਼ਾਇਦ ਇਹ ਟਾਈਮ ਹੈਗਾ ਆਪਣੇ ਕੋਲ, ਹੈਗੇ ਸਵਾਲ ਮੇਰੇ ਕੋਲ, ਦੋਨੋਂ ਦੇਵਾਂਗਾ ਇਹਨਾਂ ਦੇ, ਜਦੋਂ ਨਹੀਂ ਆਉਣਗੇ ਤਾਂ ਦੇਵਾਂਗਾ। ਮੈਂ ਕਹਿੰਦਾ ਜਿੱਥੇ ਮਰਜ਼ੀ ਇਕੱਲਾ ਹੀ ਆ ਜੇ ਤੇ ਇਕੱਲਾ ਹੀ ਮੈਂ ਬੈਠ ਜਾਂਦਾ, ਦੇ ਦੇਵੇ ਜਵਾਬ, ਪੁੱਛ ਲਿਆ ਵੀ ਇਹਦੇ ਕੋਲ ਸਾਡੇ ਬਾਰੇ ਕੋਈ ਸਵਾਲ ਹੈ ਤੇ ਸਾਡੇ ਸਵਾਲਾਂ ਦਾ ਦੇ ਦੇਵੇ ਜਵਾਬ, ਨਹੀਂ ਤਾਂ ਉਹ ਕਾਮਨ ਕਰੂੰਗਾ ਸਵਾਲ ਮੈਂ, ਕੋਈ ਆਪਣੇ ਕੋਲ ਅੰਦਰ ਥੋੜ੍ਹਾ ਲੁਕੋ ਕੇ ਰੱਖੇ ਹੋਏ ਲੋਕਾਂ ਦੇ ਸਵਾਲ ਆ, ਮੇਰੇ ਸਵਾਲ ਥੋੜ੍ਹਾ ਹੈਗੇ। ਇਹ ਲੋਕ ਜਿਹੜੇ ਪੋਲੀਟੀਕਲ ਸਿਸਟਮ ਬਣਾ ਕੇ ਇਹਨਾਂ ਨੇ ਪਿਓ ਦੇ ਰਾਜ ਬਣਾਏ ਹੋਏ ਹੈ, ਖਾਨਦਾਨੀ ਬਣਾਈ ਹੋਈ ਹੈ ਵੀ ਜਿਵੇਂ ਇਹਨਾਂ ਤੋਂ ਬਿਨਾਂ ਕੋਈ ਧਰਤੀ ਤੇ ਹੋਰ ਪੋਲੀਟੀਸ਼ੀਅਨ ਪੈਦਾ ਨਹੀਂ ਹੋ ਸਕਦਾ। ਤੁਸੀਂ ਨੇਤਾਵਾਂ ਦੀ ਗੱਲ ਕੀਤੀ, ਮੈਂ ਤਾਂ ਕੋਈ ਨੇਤਾ ਨਹੀਂ ਹੈਗਾ। ਮੈਂ ਇਹੋ ਜਿਹੀ ਲੀਡਰਸ਼ਿਪ, ਜੇ ਇਹ ਲੀਡਰ ਨੇ ਤੇ ਮੈਂ ਥੁੱਕਦਾ ਇਹੋ ਜਿਹੀ ਲੀਡਰਸ਼ਿਪ ਤੇ। ਅਸੀਂ ਤਾਂ ਲੋਕਾਂ ਦੇ ਨੁਮਾਇੰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਜੇ ਮੌਕਾ ਮਿਲੂਗਾ ਤਾਂ ਜੋ ਕੁਛ ਅੱਜ ਅਸੈਂਬਲੀ ਵਿੱਚ ਕਹਿਣ ਦੀ ਲੋੜ ਹੈ ਉਹ ਉੱਥੇ ਨਹੀਂ ਕਰਦੇ, ਡਰਾਮੇ ਕਰਦੇ, ਆਪਸ ਦੇ ਪੱਖ ਪੂਰਦੇ। ਜੋ ਅੱਜ ਪਾਰਲੀਮੈਂਟ ਜਾ ਕੇ ਕਰਨ ਵਾਲੀ ਗੱਲ ਹੈ, ਅੱਜ ਤੱਕ ਕਿਸੇ ਐਮਪੀ ਨੇ ਨਹੀਂ ਕੀਤੀ। ਉਹ ਗੱਲਾਂ ਜਿਹੜੀਆਂ ਕਰਨ ਵਾਲੀਆਂ ਬਹੁਤ ਕੁਛ ਹੈ, ਸਾਡੇ ਧਿਆਨ 'ਚ ਹੈ, ਲੋਕਾਂ ਦੀ ਕਚਹਿਰੀ 'ਚ ਲੈ ਕੇ ਆਵਾਂਗੇ। ਜਿਸ ਤਰ੍ਹਾਂ ਦਾ ਵੀ ਸਮਰਥਨ ਲੋਕਾਂ ਵੱਲੋਂ ਮਿਲੂਗਾ, ਮੈਂ ਅਪੀਲ ਕਰਦਾ ਹੁੰਦਾ ਕਿ ਇਹ ਦੁਸ਼ਮਣ ਜਮਾਤ ਜਿਹੜੀ ਪੋਲੀਟੀਸ਼ੀਅਨਾਂ ਦੀ, ਜਿਹਨੇ ਪੰਜਾਬ ਬਰਬਾਦ ਕੀਤਾ, ਇਹ ਇਲੈਕਸ਼ਨ ਨੂੰ ਸਿਆਸਤ ਵਰਸਸ ਸੰਗਰੂਰ ਕਰਕੇ ਵਿਖਾਓ, ਔਰ ਸੰਗਰੂਰ ਵਾਸੀ ਇਹ ਕਰਕੇ ਵਿਖਾ ਸਕਦੇ ਆ, ਉਮੀਦ ਕਰਦਾ ਮੈਂ ਜੀ।
ਮੈਂ ਹੁਣ ਸਿਮਰਨਜੀਤ ਸਿੰਘ ਮਾਨ ਤੇ ਆਨਾ। ਲੋਕਾਂ ਨੇ ਪਹਿਲਾਂ ਜਿਤਾਇਆ ਉਹਨਾਂ ਨੂੰ, ਹੁਣ ਮੌਜੂਦਾ ਐਮਪੀ ਨੇਗੇ ਤੇ ਕਿਤੇ ਨਾ ਕਿਤੇ ਜਿਵੇਂ ਤੁਸੀਂ ਗੱਲ ਕਰ ਰਹੇ ਹੋਗੇ ਕਿ ਉਹਨਾਂ ਦੀ ਕੈਂਪੇਨ ਇੱਕ ਅਲੱਗ ਸਿਸਟਮ ਨਾਲ ਚੱਲ ਰਹੀ, ਉਹਨਾਂ ਤੇ ਕੀ ਕਹਿਣਾ ਚਾਹੋਗੇ ਕਿਉਂਕਿ ਮੌਜੂਦਾ ਰਹੇ ਨੇ ਤੇ ਇੱਕ ਵੇਟੇਜ ਤਾਂ ਹੁੰਦੀ ਹੋਈ ਆ ਮੌਜੂਦਾ ਐਮਪੀ ਦੀ।
ਦੇਖੋ ਜੀ, 7 ਵਾਰੀ ਉਹ ਇਲੈਕਸ਼ਨ ਲੜਿਆ, 2 ਵਾਰ ਜਿੱਤਿਆ, 5 ਵਾਰੀ ਹਾਰਿਆ। ਪਿਛਲੀ ਵਾਰ ਜਿੱਤ ਕੀ ਆਪਸ਼ਨ ਕੋਈ ਨਹੀਂ ਸੀ, ਤਾਂ ਵੋਟ ਪਈ ਉਹਨੂੰ 5000 ਦੀ, ਉਦੋਂ ਵੀ ਜਿੱਤ ਸੀ, ਕੋਈ ਏਡੀ ਵੱਡੀ ਉਹ ਵੀ ਗੱਲ ਨਹੀਂ ਹੈਗੀ। ਧਰਮ ਦੀ ਰਾਜਨੀਤੀ ਉਹ ਕਰਦੇ ਆ। ਅੱਜ ਦੱਸੋ, ਨਸ਼ੇ ਨਾਲ ਮਰੇ ਹੋਏ ਪੰਜਾਬ ਨੂੰ, ਧਰਤੀ ਸਾਡੀ ਨਸ਼ਿਆਂ ਨੇ ਪੱਟਤੀ ਹੈ, ਖਾਦਾਂ ਤੋਂ ਬਿਨਾਂ ਕੋਈ ਫਸਲ ਨਹੀਂ ਹੁੰਦੀ। ਇਹ ਮੁੱਦੇ ਸਾਡੇ ਅੱਜ। ਅੱਜ ਧਰਮ ਸਾਡਾ ਮੁੱਦਾ, ਕੀ ਕੀ ਕਿੱਥੇ ਖਤਰਾ ਹੈ? ਸਿਰਫ ਜਿਹਦੇ ਕੋਲ ਪਾਵਰ ਨਹੀਂ ਹੁੰਦੀ, ਬਾਦਲ ਕੇ ਜਦੋਂ ਹੁੰਦੇ ਉਹਨਾਂ ਨੂੰ ਉਦੋਂ ਬੰਦੀ ਸਿੰਘ ਨਹੀਂ ਵਿਖਾਈ ਦਿੰਦੇ, ਉਦੋਂ ਪੰਥ ਬਿਲਕੁਲ ਠੀਕ ਹੁੰਦਾ। ਅੱਜ ਉਹਨਾਂ ਨੇ ਬੰਦੀ ਸਿੰਘ ਵੀ ਛਡਾਉਣੇ ਆ, ਅੱਜ ਉਹਨਾਂ ਨੇ ਪੰਥ ਵੀ ਬਚਾਉਣਾ ਹੈਗਾ। ਇਵੇਂ ਇਹ ਹੈ, ਇਹਨਾਂ ਦਾ ਤਾਂ ਹਮੇਸ਼ਾ ਖਤਰਾ ਹੈ ਨਾ, ਕਿਉਂਕਿ ਖਾਲਿਸਤਾਨ ਦੀ ਮੰਗ ਜਿਹੜੀ ਨਾ ਉਹ ਕਦੇ ਪੂਰੀ ਹੋਣੀ ਹੈ, ਨਾ 9 ਮਣ ਤੇਲ ਹੋਵੇ ਨਾ ਰਾਧਾ ਨੱਚੇ, ਪਰ ਡਿਊਟੀ ਹੀ ਇਹ ਅਸਾਈਨ ਹੋਈ ਹੋਈ ਹੈ।
ਜੋ ਚੀਜ਼ ਜਿਹੜੀ ਹੈਗੀ ਅਸਾਈਨਮੈਂਟ ਮਿਲੀ ਹੈ, ਉਹਦੇ ਤੇ ਬਿਲਕੁਲ ਮਾਨ ਸਾਹਿਬ ਬਿਲਕੁਲ ਖਰੇ ਉਤਰ ਕੇ ਇੰਨਾ ਵਧੀਆ ਕਰ ਰਹੇ ਆ, ਇੰਨੇ ਡੈਡੀਕੇਟਡ ਨੇ। ਅੱਜ ਤੱਕ ਮੈਂ ਕੋਈ ਹੋਰ ਪੋਲੀਟੀਸ਼ੀਅਨ ਨਹੀਂ ਵੇਖਿਆ ਆਪਣੀ ਗੱਲ ਤੇ ਖੜ੍ਹ ਕੇ, ਜਿਵੇਂ ਮੈਂ ਦੂਜਿਆਂ ਨੂੰ ਰਾਜਨੀਤਿਕ ਦੱਲੇ ਕਹਿੰਦਾ, ਉਹ ਇਸ ਕੈਟਾਗਰੀ 'ਚੋਂ ਬਾਹਰ ਆਉਂਦੇ, ਕਿਉਂਕਿ ਆਪਣੇ ਸਟੈਂਡ ਤੇ ਜਿੱਥੇ ਖੜ੍ਹੇ ਸੀ ਉੱਥੇ ਖੜ੍ਹੇ। ਹੁਣ ਲੋਕਾਂ ਨੂੰ ਨਹੀਂ ਪਤਾ ਉਸ ਸਟੈਂਡ ਦੇ ਥੱਲੇ ਕੀ ਹੈ, ਉਹ ਤਾਂ ਬਾਅਦ ਦੀ ਗੱਲ ਹੈ ਨਾ। ਤੋ ਦਿਖਾਈ ਦਿੰਦਾ ਆਦਮੀ ਹੈ ਅੱਜ ਦੀ ਡੇਟ 'ਚ ਵੀ, ਹੁਣ ਤੱਕ ਦੇ ਐਡੇ ਸਫ਼ਰ ਵਿੱਚ ਦੇਣ ਦੱਸਦੇ ਵੀ ਕੀ ਹੈ। ਤੇ ਹੁਣ ਵੀ ਕਬਰਾਂ 'ਚ ਲੱਤਾਂ ਤੇ ਆਪਾਂ ਕਹਿੰਦੇ ਵੋਟ ਦਿਓ ਸਾਨੂੰ। ਆਹ ਹੁਣ ਪਿਛਲੇ 1.5 ਸਾਲ 'ਚ ਕੀ ਕਰ ਦਿੱਤਾ ਦੱਸੇ ਕੋਈ? ਭਗਤ ਸਿੰਘ ਨੂੰ ਅੱਤਵਾਦੀ ਕਹਿਣ ਤੋਂ ਇਲਾਵਾ ਕੋਈ ਹੋਰ ਪ੍ਰਾਪਤੀ ਹੈ? ਤੇ ਅਸੀਂ ਤਾਂ ਪੁੱਛਾਂਗੇ ਆਉਣ ਵਾਲੇ ਸਮੇਂ 'ਚ ਵੀ ਬਾਕੀ ਜਿਹੜੇ ਸ਼ਹੀਦ ਹੈ, ਜਿਹਨੂੰ ਅਸੀਂ ਭੁਲੇਖੇ 'ਚ ਫਿਰਦੇ ਹਾਂ, ਉਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ ਵੀ ਉਹ ਅੱਤਵਾਦੀ ਨੇ ਕਿ ਕੋਈ ਸ਼ਹੀਦ ਹੈਗੇ ਸੀਗੇ। ਆਪ ਅੰਗਰੇਜ਼ਾਂ ਦੇ ਪਿੱਠੂ ਹੈ ਇਹ, ਸਾਰੀ ਖਾਨਦਾਨ ਇਹਨਾਂ ਦੀ ਅੰਗਰੇਜ਼ਾਂ ਦੇ ਜਿਹੜਾ ਜੁੱਤੀਆਂ ਚੱਟ ਕੇ ਜੋ ਕੁਝ ਮਿਲਿਆ ਇਹਨਾਂ ਨੂੰ, ਜਿਹੜੀ ਜਗੀਰਦਾਰੀ ਗੱਲਾਂ ਕਰਦੇ ਆ ਉਹ ਹੈ। ਆਪਦੇ ਪਰਿਵਾਰ ਵੱਲੋਂ ਸਾਹਮਣੇ ਕੋਈ ਅਸੀਂ ਕੋਈ ਇਲਜ਼ਾਮ ਨਹੀਂ ਲਾ ਰਹੇ। ਉਹ ਕਿਤਾਬ ਜਿਹੜੀ ਇਹਦੀ ਲੜਕੀ ਦੀ ਲਿਖੀ ਹੋਈ ਹੈ ਦੁਨੀਆ ਦੇ ਸਾਹਮਣੇ ਇਹਦੀ ਡੇਟ ਵਿੱਚ, ਅੱਗੇ ਕਿਸੇ ਨੇ ਇਸ ਤਰੀਕੇ ਨਾਲ ਖੁੱਲ੍ਹ ਕੇ ਬੋਲੀ ਨਹੀਂ। ਇਸ ਵਾਰ ਇਹਨਾਂ ਨੂੰ ਵੀ ਜਵਾਬ ਦੇਣੇ ਪੈਣਗੇ। ਤੋ ਸੋ ਬਹੁਤ ਵੱਡੀਆਂ ਸਾਜ਼ਿਸ਼ਾਂ ਜਿਹੜੀਆਂ ਪੰਜਾਬ ਦੀ ਜਵਾਨੀ ਨਾਲ ਹੋਈਆਂ ਸਮੇਂ-ਸਮੇਂ ਤੇ, ਬਹੁਤ ਸਮੇਂ ਤੋਂ ਲੈ ਕੇ, ਉਦੋਂ ਤੋਂ 84 ਤੋਂ ਲੈ ਕੇ, ਉਹਦੇ 'ਚ ਜਿੰਨਾ ਲਹੂ ਡੁੱਲਿਆ, ਮਾਨ ਸਾਹਿਬ ਦਾ ਕਾਫੀ ਉਹਦੇ ਵਿੱਚ ਯੋਗਦਾਨ ਹੈਗਾ। ਇਹ ਕਹਿਣ ਲੱਗਿਆ ਮੈਨੂੰ ਤਾਂ ਕੋਈ ਗੁਰੇਜ਼ ਨਹੀਂ ਹੈਗਾ। ਲੋਕਾਂ ਨੂੰ ਜਦੋਂ ਸਮਝ ਆ ਜੂਗੀ ਵੇਖ ਲੈਣਗੇ, ਨਾ ਆਉਣਗੇ ਤਾਂ ਸੱਚ ਬੋਲਣ ਦਾ ਤਾਂ ਕੋਈ ਜਿਹੜਾ ਹੈਗਾ ਇਹ ਨਹੀਂ ਹੁੰਦਾ ਕਿ ਉਹ ਕਿਸੇ ਤੋਂ ਡਰ ਕੇ ਨਾ ਬੋਲਿਆ ਜਾਵੇ। ਅੱਜ ਮੌਕਾ ਮਿਲਿਆ ਤਾਂ ਬਿਲਕੁਲ ਬੋਲਦਾ। ਬੜੀ ਇਹ ਥੱਲੇ ਕਮੈਂਟਸ ਇਹਨਾਂ ਦੀ ਬਹੁਤ ਤਕਲੀਫ ਬਹੁਤ ਹੁੰਦੀ ਹੈ ਇਹਨਾਂ ਦੇ ਭਗਤਾਂ ਨੂੰ, ਤੇ ਵੀ ਇਹ ਕਿਤੇ ਮਾਨ ਪਿੱਛੇ ਮੈਂ ਆਇਆ ਹੋਇਆ। ਉਹ ਤਾਂ ਖਹਿਰਾ ਵੀ ਤਾਂ ਇਹੀ ਕਰੀ ਜਾਂਦਾ ਵੀ ਜੀ ਫਿਰ ਖਹਿਰਾ ਵੀ ਮਾਨ ਸਾਹਿਬ ਤੇ ਆਇਆ, ਉਹ ਵੀ ਕਹਿੰਦਾ ਉਹ ਜਿਹੜੀ ਜਿਹੜੀ ਬੋਲੀ ਇਹ ਬੋਲਦਾ ਉਸ ਤਰ੍ਹਾਂ ਦੀ ਬੋਲੀ ਉਹ ਵੀ ਬੋਲ ਰਿਹਾ ਤੇ ਮੈਂ ਤਾਂ ਆਪ ਹੈਰਾਨ ਹਾਂ ਥੋੜ੍ਹਾ ਜਿਹਾ ਵੀ ਕਾਂਗਰਸ ਦੇ ਵਿੱਚ ਹੋ ਕੇ ਖਹਿਰਾ ਸਾਹਿਬ ਅੱਜ ਕੱਲ੍ਹ, ਵੈਸੇ ਤਾਂ ਜਦੋਂ ਮਰਜ਼ੀ ਪਾਰਟੀ ਬਦਲਣਗੇ, ਮਾਂ ਤਾਂ ਇਹਨੂੰ ਪਤਾ ਹੀ ਨਹੀਂ ਆਪਣੀ, ਤੇ ਅੱਜ ਜਿਹੜੀ ਬੋਲੀ ਬੋਲ ਰਹੇ ਉਹ ਮਾਨ ਸਾਹਿਬ ਦੇ ਨਾਲ ਬਿਲਕੁਲ ਮੈਚ ਕਰਦੀ ਹੈ।
ਜੀ।
ਤੇ ਇਹ ਦੇਖਣ ਵਾਲੀ ਗੱਲ ਹੈ ਕਿ ਇਹ ਆਪਸ ਵਿੱਚ ਕੀ ਰਾਮ ਕਹਾਣੀ ਖੇਡਣ ਲੱਗੇ ਹੋਏ, ਮੇਰੀ ਸਮਝ ਤੋਂ ਵੀ ਬਾਹਰ, ਮੈਂ ਪੋਲੀਟੀਕਲ ਬੰਦਾ ਤਾਂ ਹੈ ਨਹੀਂਗਾ, ਪਰ ਇਹ ਜਿਹੜੀ ਕਹਾਣੀ ਕੁਛ ਵੱਖਰੀ ਹੈਗੀ ਹੈ। ਤੇ ਮੈਂ ਤਾਂ ਜੋ ਮਾਨ ਸਾਹਿਬ ਦਾ ਅਸੀਂ ਤੁਹਾਨੂੰ ਦੱਸ ਦਿੱਤਾ, ਅਜੇ ਹੋਰ ਬਹੁਤ ਕੁਝ ਚੀਜ਼ਾਂ ਹੈਗੀਆਂ ਜਿੰਨੀ ਕੁ ਧਿਆਨ ਚ ਆਉਣਗੀਆਂ ਉਹ ਵੀ ਕਰਾਂਗੇ ਆਪਾਂ। ਤੇ ਬਾਕੀ ਜਿਹੜੀ ਖਹਿਰੇ ਦੀ ਉਹਦੇ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ ਜੀ।
ਤੁਸੀਂ ਖਹਿਰਾ ਦੀ ਗੱਲ ਕੀਤੀ, ਸਿਮਰਨਜੀਤ ਮਾਨ ਦੀ ਗੱਲ ਕੀਤੀ, ਜੇਲ੍ਹ 'ਚ ਤੁਸੀਂ ਵੀ ਜਾ ਕੇ ਆਏ, ਉਸ ਦੇ ਲਈ ਥੋੜ੍ਹੀ ਜਿਹੀ ਗੱਲ ਮੈਂ ਜਾਣਨਾ ਚਾਹੂੰਗਾ। ਤੁਹਾਨੂੰ ਵੀ ਕਿਤੇ ਨਾ ਕਿਤੇ ਜੇਲ੍ਹ ਦਾ ਸਫ਼ਰ ਕੱਟਣਾ ਪਿਆ ਸੀਗਾ, ਤੇ ਉਹੀ ਜਾਣਨਾ ਚਾਹੂੰਗਾ ਕਿ ਲੋਕਾਂ ਨੂੰ ਇਹ ਕੀ ਸਮਝਾਉਣਾ ਚਾਹੋਗੇ, ਕੀ ਤੁਹਾਨੂੰ ਪ੍ਰੋਬਲਮ ਆਈ ਸੀ ਜਿਹਦੇ ਕਰਕੇ ਤੁਸੀਂ ਇਹ ਸਫ਼ਰ ਕੱਟ ਕੇ ਆਏ, ਤੇ ਕਿਵੇਂ ਵੱਖਰਾ ਕਹਿ ਰਹੇ ਹੋਗੇ?
ਮੇਰਾ ਵੱਖਰਾ ਹੈ। ਹਾਂ ਹਾਂ, ਵੱਖਰਾ। ਮੈਂ ਕੰਟੈਂਪਟ ਆਫ ਕੋਰਟ 'ਚ ਗਿਆ, ਮੇਰੇ ਤੇ ਕੋਈ FIR ਨਹੀਂ ਸੀ। ਅਦਾਲਤਾਂ ਨਸ਼ੇ ਦੀਆਂ ਰਿਪੋਰਟਾਂ ਖੋਲ੍ਹਣ ਤੋਂ ਇਨਕਾਰੀ ਸੀ। ਇੱਕ ਸੂ ਮੋਟੋ ਨੋਟਿਸ ਲੈ ਕੇ ਇੱਕ ਜਿਹੜੀ ਰਿਪੋਰਟ ਤਿਆਰ ਕਰਵਾਈ, 3 ਰਿਪੋਰਟਾਂ ਸੀ, ਬਾਅਦ 'ਚ 4 ਹੋ ਗਈਆਂ ਸੀਗੀਆਂ। ਜੇਲ੍ਹ ਸੁਣ ਲਓ, ਆਹ ਜਿਹੜੀ ED ਦੀ ਮੈਂ ਦੱਸਿਆ ਤੁਹਾਨੂੰ, ਉਹ ਤੁਹਾਨੂੰ ਮੈਂ ਦੇਵਾਂਗਾ ਜਦੋਂ ਤੁਸੀਂ ਪੜ੍ਹ ਲਓਗੇ, ਤੇ ਕਿਸ ਕਿਸ ਪੈਟਰਨੇਜ ਦਿੱਤੀ ਇਹਨਾਂ ਨੇ ਹੈਰੋਇਨ ਸਮਗਲਰ ਜਿਹੜੇ ਹੈਗੇ, ਜਿਹੜਾ ਚਿੱਟੇ ਦਾ ਧੰਦਾ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਰਸਤਾ ਦਿੱਤਾ ਹੈ, ਉਹਨਾਂ ਦੀ ਮਦਦ ਕੀਤੀ ਹੈ, ਉਹਨਾਂ ਦੇ ਨਾਲ ਰਲੇ ਰਹੇ ਹੈ, ਉਹਨਾਂ ਦੀ ਬਰਾਮਦਗੀਆਂ ਵੇਖਿਆ ਜੇ ਕੀ ਕੁਛ ਲਿਖੀਆਂ ਹੋਈਆਂ, ਤੇ ਉਹਨਾਂ ਦੇ ਵਿੱਚ ਜਿਹੜੀ ਮਨੀ ਲਾਂਡਰਿੰਗ ਹੋਈ ਹੈ, ਸਾਰਾ ਕੁਛ ਉਹ ਇਹਨਾਂ ਦੇ ਖਾਤਿਆਂ 'ਚ ਹੈ। ED ਕੋਈ ਪੰਜਾਬ ਪੁਲਿਸ ਥੋੜ੍ਹਾ ਹੈਗੀ ਹੈ ਵੀ ਤੁਹਾਨੂੰ ਮਾਰ ਕੇ ਮੇਰੇ 'ਤੇ ਪਰਚਾ ਦੇ ਦੇ, ਵੀ ਪੰਜਾਬ ਪੁਲਿਸ ਤਾਂ ਕਰ ਸਕਦੀ ਹੈ ਵੀ ਇੱਕ ਭਰਾ ਨੂੰ ਕਤਲ ਕਰ ਦੇ, ਦੂਜੇ 'ਤੇ ਉਹਦਾ ਪਰਚਾ ਦੇ ਦਿਓ, ਇਹ ਪੰਜਾਬ ਪੁਲਿਸ ਤਾਂ ਕਰ ਸਕਦੀ ਹੈ। ਈਡੀਆਂ ਦੇ ਪੱਲੇ ਇਹ ਜਿਹਾ ਕੁਛ ਨਹੀਂ ਹੈਗਾ। ਤਾਂ ED ਦੀ ਰਿਪੋਰਟ ਹੈ, ਉਹ ਆਟੇ 'ਚ ਨੂਣ ਤਾਂ ਗੁੰਨ ਸਕਦੇ, ਇਹ ਤੋਂ ਵੱਧ ਨਹੀਂ ਹੈਗਾ। ਤੇ ਇਸ ਕਰਕੇ ਉਹਦੇ ਵਿੱਚੋਂ ਮੇਰਾ ਚੈਲੰਜ ਹੈ, ਇਹ ਬਰੀ ਹੋ ਕੇ ਤਾਂ ਵਿਖਾਵੇ ਕਿਤੇ।
ਜਿਹੜਾ ਸੱਚ ਦੀ ਆਵਾਜ਼ ਹੈ, ਇਹੀ ਜਿਹੀ ਜੇਲ੍ਹ 6 ਮਹੀਨੇ ਵਾਲੀ ਮੈਨੂੰ ਜਿੰਨੀ ਵਾਰੀ ਮਰਜ਼ੀ ਕੱਟ ਲੈਣ। ਪਹਿਲੀ ਵਾਰੀ ਹੋ ਸਕਦਾ ਮੈਨੂੰ ਕੋਈ ਸ਼ਾਇਦ ਤੰਗੀ ਆਈ ਹੋਵੇ, ਹੁਣ ਮੈਨੂੰ ਉੱਥੇ ਕੋਈ ਤਕਲੀਫ ਨਹੀਂ ਹੈਗੀ, ਪਰ ਸੱਚ ਜਿਹੜਾ ਐਵੇਂ ਬੋਲਣਾ। ਤਾਂ ਇਹ ਹੁਣ ਤੁਸੀਂ ਕੰਪੇਅਰ ਕਰ ਲਿਆ ਜੀ ਵੀ ਇਹ ਜੇਲ੍ਹ ਤੇ ਉਹ ਜੇਲ੍ਹ 'ਚ ਕਿੰਨਾ ਫਰਕ।
ਸੰਗਰੂਰ ਦੁਬਾਰਾ ਆਉਂਦੇ ਹਾਂ, ਤੁਸੀਂ ਸੰਗਰੂਰ ਘੁੰਮ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਸੰਗਰੂਰ ਦੇ ਅਸਲ ਮੁੱਦੇ ਕੀ ਲੱਗ ਰਹੇ ਨੇ ਵੀ ਹੁਣ ਵੀ ਘਾਟ ਹੈ ਜਿਹੜੀ ਸੰਗਰੂਰ ਦੇ ਵਿੱਚ, ਇਹ ਘਾਟਾਂ ਪੂਰੀਆਂ ਨਹੀਂ ਤੇ ਤੁਸੀਂ ਉਹਨਾਂ ਨੂੰ ਲੈ ਕੇ ਚੱਲ ਰਹੇ ਹੋ ਕਿ ਜੇਕਰ ਤੁਹਾਨੂੰ ਮੌਕਾ ਮਿਲਦਾ ਕਿ ਹਾਂ, ਆਹ ਸੰਗਰੂਰ ਦੇ ਜ਼ਰੂਰੀ ਕੰਮ ਨੇ ਜਿਹੜੇ ਮੈਨੇ ਕਰਵਾਉਣੇ ਨੇ, ਟਿਪ ਤੇ ਨੇ ਮੇਰੇ?
ਦੇਖੋ, ਸੰਗਰੂਰ ਦੇ ਮੁੱਦਿਆਂ ਦੀ ਗੱਲ ਤਾਂ ਹੁਣ ਤਾਂ ਕੀਤੀ ਜਾ ਸਕਦੀ ਜੇ ਕੋਈ ਇਹ ਇਲੈਕਸ਼ਨ ਵਿਧਾਨ ਸਭਾ ਦਾ ਹੋਵੇ। ਇਹ ਤਾਂ 3 ਸਾਲ ਦੀ ਸਰਕਾਰ ਖੜੀ ਹੈ। ਇਹ ਜਿਹੜੇ ਮੁੱਦੇ ਆ ਆਪਾਂ ਗੱਲ ਕਰਦੇ ਰਹਾਂਗੇ। ਮੈਂ ਤੁਹਾਨੂੰ ਵਿੱਚ ਪਹਿਲਾਂ ਵੀ ਕਿਹਾ, ਜਿਹੜੇ ਲੋਕਲ, ਮੈਂ ਇਕੱਲੇ ਸੰਗਰੂਰ ਦੀ ਗੱਲ ਕਰਦਾ, ਹੱਡਾ ਰੋੜੀ ਦੀ ਕਿੱਡੀ ਵੱਡੀ ਪ੍ਰੋਬਲਮ ਹੈ ਇੱਥੇ। ਇੱਥੇ ਨਰਕ ਬਣਿਆ ਹੋਇਆ ਉਸ ਰੇਡੀਅਸ ਦੇ 5-5 ਕਿਲੋਮੀਟਰ ਦਾ ਏਰੀਆ, ਕਿੰਨੇ ਪਿੰਡ ਆਉਂਦੇ ਆ, ਸਾਰਾ ਸ਼ਹਿਰ ਆਉਂਦਾ, ਜਿਹੜੇ ਪਾਸੇ ਹਵਾ ਵਗਦੀ ਉੱਧਰ ਬਦਬੂ ਜਾਂਦੀ, ਵਿਚਾਲੇ ਸ਼ਹਿਰ ਦੇ ਹੱਡਾ ਰੋੜੀ ਹੁੰਦੀ। ਕਿੱਡਾ ਕੁ ਵੱਡਾ ਕੰਮ ਹੈ ਪਾਸੇ ਕਰਨਾ। ਮੈਨੂੰ ਤਾਂ ਸਭ ਤੋਂ ਵੱਡਾ ਮੁੱਦਾ ਹੀ ਇਹ ਲੱਗ ਰਿਹਾ। ਅਦਰਵਾਈਜ਼ ਕਰਪਸ਼ਨ ਜਿਹੜੀ ਹੈਗੀ ਹੈ ਉਹ ਤਾਂ ਮੰਨ ਹੀ ਲਈ ਗਈ ਹੈ। ਮਹਿੰਗੀ ਬਹੁਤ ਜ਼ਿਆਦਾ ਹੋ ਗਈ ਕਿਉਂਕਿ ਦਿੱਲੀ ਦੇ ਰੇਟ ਬਹੁਤ ਜ਼ਿਆਦਾ ਮਹਿੰਗੇ ਹੈ। ਫਿਰ ਇੱਥੋਂ ਦੀਆਂ ਲੋਕਲ ਪ੍ਰੋਬਲਮ ਆ, ਟ੍ਰੈਫਿਕ ਦੀ ਸਮੱਸਿਆ ਤੁਹਾਨੂੰ ਕਹੀ ਹੈ, ਅਵਾਰਾ ਡੰਗਰਾਂ ਦੀ ਸਮੱਸਿਆ ਤੁਹਾਨੂੰ ਕਹੀ ਹੈ, ਸੜਕਾਂ ਦੀ ਹਾਲਤ ਮਾੜੀ ਹੈ। ਇੱਥੇ PGI ਦੇ ਬਾਹਰ ਲੜਕੀਆਂ ਬੈਠੀਆਂ ਇੱਕ ਸਾਲ ਤੋਂ ਧਰਨਾ ਲਾ ਕੇ ਬੈਠੀਆਂ, ਟੈਂਕੀਆਂ ਤੇ ਚੜ੍ਹੇ ਬੈਠੇ ਆ। ਇੱਕ 250 ਬੱਚਾ ਜਿਹੜਾ ਹੈਗਾ ਪੁਲਿਸ ਦਾ, ਜਿਹਦੇ ਨਾਲ ਦੇ 7000 ਬੰਦੇ ਨੌਕਰੀ ਕਰ ਰਹੇ ਆ, ਉਹਨਾਂ ਨੂੰ ਜੁਆਇਨ ਨਹੀਂ ਕਰਾ ਰਹੇ। ਉਹ ਟੈਂਕੀ ਤੇ ਕੁੜੀਆਂ ਚੜ੍ਹੀਆਂ ਹੋਈਆਂ ਤੋਂ ਫਿਰ ਡੁੱਬ ਕੇ ਮਰ ਜਾਣ ਇਹੋ ਜਿਹੇ ਲੀਡਰ ਜਿਨ੍ਹਾਂ ਦੇ ਸਾਹਮਣੇ ਇਹ ਕੋਈ ਧੀਆਂ ਭੈਣਾਂ ਤੇ ਇੱਥੇ ਲੜਕੀ ਹੋਵੇ ਜਿਹੜਾ ਬੰਦਾ ਉਹਦੇ ਬਾਰੇ ਗੱਲ ਕਰਦਾ ਇਹਦੇ ਬਾਰੇ, ਕੁੜੀ ਬਾਰੇ, ਮੈਨੂੰ ਸ਼ਰਮ ਆਉਂਦੀ ਸੁਣ ਕੇ ਵੀ ਕਰਪਸ਼ਨ ਦਾ ਸਿਰੇ ਲਾ ਤੇ ਨੇ ਔਰ ਹੱਦ ਤਰ੍ਹਾਂ ਕੇ ਘਟੀਆ ਤੋਂ ਘਟੀਆ ਦਾ ਰੂਪ ਜਿਹੜਾ ਹੈਗਾ ਸੁਣਨ ਨੂੰ ਜਦੋਂ ਮਿਲਦਾ ਦੁੱਖ ਹੁੰਦਾ ਉਹਦਾ ਵੀ ਇਹ ਆਮ ਘਰਾਂ ਦੇ ਜਿਹੜੇ ਲੜਕੇ ਲੜਕੀਆਂ ਸੀ ਇਹਨਾਂ ਦਾ ਵੀ ਬੇੜਾ ਗਰਕ ਹੋ ਗਿਆ। ਉਹ ਲਾਭ ਸਿੰਘ ਉਗੋਕੇ ਹੈਗਾ ਬਰਨਾਲੇ 'ਚ, ਉਹਦਾ ਵੀ ਇਹਦੇ ਵਾਲਾ ਹਾਲ ਹੈ। ਜਿਹੜੇ ਆਮ ਘਰਾਂ ਵਾਲੇ ਸੀ ਇਹ ਵੀ ਇਸੇ ਗੰਦ ਵਿੱਚ ਡੁੱਬ ਕੇ ਬਿਲਕੁਲ ਦਲਦਲ ਚਿੱਕੜ ਦੇ ਵਿੱਚ ਡੁੱਬ ਚੁੱਕੇ ਆ। ਤਾਂ ਸੋ ਸੰਗਰੂਰ ਦੇ ਮੁੱਦੇ ਜਿਹੜੇ ਹੈਗੇ ਆ ਉਹਨਾਂ ਬਾਰੇ ਵੀ ਇੱਕ ਮੈਨੀਫੈਸਟੋ ਬਣਾ ਕੇ ਅਸੀਂ ਦੱਸਾਂਗੇ ਕਿ ਪੰਜਾਬ ਦੇ ਮੁੱਦੇ ਕੀ ਆ, ਉਹ 'ਚ ਸੰਗਰੂਰ ਵਿੱਚ ਹੀ ਆਊਗਾ ਕਿਉਂਕਿ ਇਹਨਾਂ ਦੀ ਸਰਕਾਰ ਖੜੀ ਹੈ। ਇਹ ਆਉਣ ਵਾਲੇ 3 ਸਾਲਾਂ 'ਚ ਡਿਲੀਵਰ ਕਰਨ ਉਹਨੂੰ, ਜਾਂ 3 ਸਾਲ ਆ ਜਾਂ 2 ਸਾਲ ਆ ਜਾਂ ਸਾਲ ਕਿੰਨਾ ਕੱਢਣਗੇ, ਜੋ ਹਾਲਾਤ ਹੁਣ ਪਿੱਛੇ ਜੇ ਰਹੇ ਆ ਕੋਡ ਲੱਗਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਰਹੇ, ਤੇ ਮੈਨੂੰ ਲੱਗਦਾ ਤਾਂ ਨਹੀਂ 3 ਸਾਲ ਕੱਢਦੇ। ਇਹਨਾਂ ਦਾ ਅਸਲੀ ਪਿਓ ਤਾਂ ਅੰਦਰ ਬੈਠਾ, ਉਹ ਪਤਾ ਨਹੀਂ ਹੁਣ ਜੇ ਸਰਕਾਰ ਮੋਦੀ ਦੀ ਦੁਬਾਰਾ ਆ ਗਈ ਤਾਂ ਕਿਹਨੇ ਛੱਡਣਾ ਉਹਨੂੰ, ਜਾਂ ਕੀ ਸਮਝੌਤੇ ਹੋ ਕੇ ਨਿਕਲਣਗੇ ਜਾਂ ਕੀ ਹੋਊਗਾ, ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ। ਤੋ ਜੋ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਅੱਜ ਭਗਵੰਤ ਮਾਨ ਦੇ ਹੱਥ ਕਹਿੰਦੇ ਆ ਖੁੱਲ੍ਹੇ ਵੀ ਉਹ ਅੰਦਰ ਹੋ ਗਿਆ, ਹੁਣ ਕਰ ਦੇਵੇ ਭਲਾ। ਅਸੀਂ ਤਾਂ ਲੋਕ ਬਹੁਤ ਜਲਦੀ ਖੁਸ਼ ਹੋ ਜਾਂਦੇ ਹਾਂ। 3 ਸਾਲ ਇਹਨਾਂ ਕੋਲ ਪਏ ਆ, ਜੇ ਕੁਝ ਡਿਲੀਵਰ ਕਰਨਗੇ ਤਾਂ ਅਸੀਂ ਕੱਲ੍ਹ ਨੂੰ ਕਹਿ ਦਿਆਂਗੇ ਭਾਈ ਹਾਂ ਕਰੋ ਮਦਦ ਇਹਨਾਂ ਦੀ। ਮੇਰੇ ਵਰਗੇ ਬੰਦੇ ਨੂੰ ਕੀ ਭੁਲੇਖਾ ਹੈਗਾ ਕਿ ਮੈਂ 60 ਸਾਲ ਦੀ ਉਮਰ ਵਿੱਚ ਆ ਕੇ ਹੁਣ ਮੈਂ ਪੋਲਿਟਿਕਸ 'ਚ ਵੜਿਆ ਫਿਰਾਂ। ਇਹ ਤਾਂ ਮਜਬੂਰੀ ਹੈ ਕਿਉਂਕਿ ਹੱਲ ਨਹੀਂ ਹੈਗਾ ਹੋਰ ਕੋਈ। ਆਮ ਲੋਕਾਂ ਦੇ ਵਿੱਚੋਂ, ਆਮ ਪਬਲਿਕ ਦੇ ਵਿੱਚੋਂ ਜੇ ਲੀਡਰਸ਼ਿਪ ਨਹੀਂ ਨਿਕਲਦੀ ਤਾਂ ਇਹ ਲੋਕ ਜਿਹੜੇ ਹੈਗੇ ਆ ਬੜੀ ਬੇਦਰਦੀ ਨਾਲ ਜਿਨ੍ਹਾਂ ਨੇ ਗਿਰਝਾਂ ਵਾਂਗੂ ਖਾਧਾ ਪੰਜਾਬ ਨੂੰ, ਇਹਨਾਂ ਦਾ ਕੋਈ ਵਿਚਾਰ ਨਹੀਂ ਹੈਗਾ ਆਪਣੇ ਆਪ ਨੂੰ ਸੁਧਾਰਨ ਦਾ। ਤੇ ਐਤਕੀ ਤਾਂ ਰਾਜਨੀਤਿਕ ਦੱਲਪੁਣਾ ਜਿਹੜਾ ਇਹਨਾਂ ਨੇ ਵਿਖਾ ਰਹੇ ਆ, ਜਿਸ ਤਰੀਕੇ ਨਾਲ ਮਹਿੰਦਰ ਕੇਪੀ ਅਕਾਲੀਆਂ ਵੱਲੋਂ ਲੜ ਰਿਹਾ, ਬਿੱਟੂ ਹੋਰਾਂ ਬਾਰੇ ਤੁਸੀਂ ਸੁਣਿਆ, ਹੋਰ ਬਾਕੀ ਅਮਰਿੰਦਰ ਜਾਖੜ, ਜਿੰਨੇ ਮਰਜ਼ੀ ਲਾ ਲਓ ਤੁਸੀਂ, ਇਹ ਰਾਜਨੀਤਿਕ ਦੱਲੇ, ਮੈਂ ਵਾਰ-ਵਾਰ ਜ਼ੋਰ ਦੇ ਕੇ ਲਫ਼ਜ਼ ਕਹਾਂਗਾ ਤਾਂ ਕਿ ਪੰਜਾਬੀਆਂ ਨੂੰ ਯਾਦ ਆ ਜਾਵੇ, ਜਦੋਂ ਵੇਖਣ ਉਹਨਾਂ ਨੂੰ ਵੇਖ ਲੈਣ ਵੀ ਇਹ ਦੱਲਾ ਉਹੀ ਹੈ ਜਿਹੜਾ ਇੱਕ ਪਾਰਟੀ 'ਚ ਦੂਜੀ ਪਾਰਟੀ 'ਚ ਗਿਆ। ਤੁਸੀਂ ਪੋਲੀਟੀਕਲ ਪਾਰਟੀ ਬਣਾਈ ਹੈ, ਮੈਂ ਕਹਿੰਦਾ ਤੁਹਾਨੂੰ ਨਹੀਂ ਚੰਗੀ ਲੱਗੀ ਵਾਪਸ ਆ ਜਾਓ, ਦੂਜੀ ਪਾਰਟੀ ਜਾਣ ਦਾ ਕੀ ਮਤਲਬ ਹੈ? ਇਹ ਕੋਈ ਕ੍ਰਾਈਟੇਰੀਆ ਹੋਣਾ ਚਾਹੀਦਾ। ਕਹਿੰਦੇ ਜੀ ਪੋਲਿਟਿਕਸ ਦਾ ਅਸੂਲ ਹੀ ਕੋਈ ਨਹੀਂ ਜੀ, ਪੋਲਿਟਿਕਸ ਦੇ ਵਿੱਚ ਕੋਈ ਦੋਸਤੀ ਨਹੀਂ, ਕੋਈ ਦੁਸ਼ਮਣੀ ਨਹੀਂ। ਕਿਉਂ ਨਹੀਂ ਹੋਣੀ ਚਾਹੀਦੀ? ਜੇ ਦੁਸ਼ਮਣ ਨੂੰ ਦੋਸਤ ਹੀ ਸਮਝੋਗੇ ਲੋੜ ਪੈਣ ਤੇ, ਤਾਂ ਫਿਰ ਤੁਸੀਂ ਘਟੀਆ ਔਰ ਕਮੀਨੇ ਬੰਦੇ ਹੋ। ਦੁਸ਼ਮਣ ਦੁਸ਼ਮਣ ਹੋਣਾ ਚਾਹੀਦਾ, ਦੋਸਤ ਦੋਸਤ ਹੋਣਾ ਚਾਹੀਦਾ, ਅਸੂਲ ਹੋਣੇ ਚਾਹੀਦੇ ਪੋਲਿਟਿਕਸ ਦੇ, ਠੀਕ ਹੈ। ਨਾਲੇ ਰਾਜਨੀਤੀ, ਰਾਜਨੀਤੀ ਕੀ ਹੈ? ਪੋਲਿਟਿਕਸ, ਰਾਜ ਦੀ ਨੀਤੀ, how to rule, ਇਹ ਹੈ ਰਾਜਨੀਤੀ। ਤਾਂ ਉਹਦੇ ਵਿੱਚ ਆਮ ਬੰਦੇ ਦਾ ਤਾਂ ਪਹਿਲੇ ਰੌਲਾ ਕੋਈ ਨਹੀਂ। ਲੋਕ ਰਾਜਨੀਤੀ ਹੋਣੀ ਚਾਹੀਦੀ ਹੈ, ਡੈਮੋਕ੍ਰੇਸੀ ਹੈ ਲੋਕ ਰਾਜ, ਉਹਨੂੰ ਚਲਾਉਣ ਦੀ ਨੀਤੀ ਜਿਹੜੀ ਹੋਊਗੀ, ਜਿੱਦਾਂ ਆਊਗੀ ਉਹਨੇ ਕੁਝ ਹੋ ਜਾਊਗਾ। ਇਹ ਤਾਂ ਰਾਜਨੀਤੀ ਕਰ ਰਹੇ, ਤੇ ਇਸ ਨੂੰ ਜੇ ਆਪਾਂ ਧਿਆਨ ਨਾਲ ਵੇਖੀਏ ਤਾਂ ਫਿਰ ਇਹਨਾਂ ਤੋਂ ਆਪਾਂ ਲੱਭਦੇ ਕੀ ਹੈਗੇ ਆ? ਉਹ ਤਾਂ ਆਪਣਾ ਰੂਲ ਕਰਨ ਦਾ ਸਿਸਟਮ ਹੈ, ਉਹਦੇ ਤੇ ਪਲਾਨ ਕਰਕੇ ਚੱਲਦੇ ਆ ਤੇ ਉਹ ਬੇਸ਼ਰਮੀ ਨਾਲ ਦਲ ਬਦਲਦੇ ਆ। ਅੱਜ ਉਹਨਾਂ ਨੂੰ ਇਹ ਵੀ ਚਿੰਤਾ ਨਹੀਂ ਹੈਗੀ ਕਿ ਲੋਕ ਨਫ਼ਰਤ ਕਰ ਰਹੇ ਆ, ਵੇਖ ਰਹੇ, ਕਿਉਂਕਿ ਉਹਨੂੰ ਪਤਾ ਵੀ ਅਸੀਂ ਆਪਣੇ ਸਬ ਦੱਲੇ, ਇਹ ਤਾਂ ਵੱਡੇ ਹੋ ਗਏ, ਜਿਹੜੇ ਸਬ ਦੱਲੇ ਜਿਹੜੇ ਪਿੰਡਾਂ ਮੁਹੱਲਿਆਂ ਸ਼ਹਿਰਾਂ 'ਚ ਵਾੜੇ ਵੇ ਇਹਨਾਂ ਨੇ, ਉਹ ਇਹਨਾਂ ਦੀਆਂ ਵੋਟਾਂ ਜਿਹੜੀਆਂ ਹੈਗੀਆਂ ਇੱਜੜ ਵਾਂਗੂ ਹੱਕ ਕੇ ਲੋਕਾਂ ਨੂੰ ਲਿਆ ਕੇ, ਆਮ ਮਾਸਿਸ ਲੋਕ ਆ ਜਿਨ੍ਹਾਂ ਕੋਲ ਨੌਲੇਜ ਦੀ ਕਮੀ ਹੈ, ਉਹ ਕਿਸੇ ਤੋਂ ਰਿਸ਼ਤੇਦਾਰੀਆਂ ਤੋਂ ਘੁਆ ਲੈਂਦੇ ਆ, ਕਿਸੇ ਕੋਈ ਇਨਫਲੂਐਂਸ ਕਰਦੇ ਆ, ਸ਼ਰਾਬਾਂ ਵੰਡ ਕੇ, ਪੋਸਤ ਵੰਡ ਕੇ, ਚਿੱਟਾ ਵੰਡ ਕੇ।
ਪਰ ਸੁਖਪਾਲ ਖਹਿਰਾ, ਮੈਂ ਵਿੱਚ ਦੀ ਕੱਟਣਾ ਚਾਹੂੰਗਾ, ਉਹਨਾਂ ਨੇ ਕਿਹਾ ਸੀ, ਕਹਿੰਦੇ ਮੈਂ ਸੰਗਰੂਰ ਤਾਂ ਆਇਆ, ਮੈਨੂੰ ਪਾਰਟੀ ਨੇ ਭੇਜਿਆ, ਮੇਰਾ ਤਾਂ ਮਨ ਹੈ ਨਹੀਂ ਸੀ ਆਉਣ ਦਾ, ਪਰ ਕਹਿੰਦੇ ਵੀ ਕਿ ਹੌਟ ਸੀਟ ਬਣੀ ਹੋਈ ਹੈ ਵੀ ਉਹ ਕਹਿੰਦੇ ਪਾਰਟੀ ਵੱਲੋਂ ਮੈਨੂੰ ਇੱਥੇ।
ਜੀ ਜੀ ਨਹੀਂ, ਮੇਰਾ ਸਵਾਲ ਹੈ, ਮੇਰਾ ਸਵਾਲ ਇੱਥੇ ਹੀ ਹੈ ਵੀ ਪਾਰਟੀ ਨੇ ਤੁਹਾਨੂੰ ਭੇਜਤਾ ਤੇ ਫਿਰ ਜਿਹੜਾ ਭੁਲੱਥ ਵਾਲਿਆਂ ਦਾ ਕੀ ਵਿਚਾਰ ਹੈ? ਇਹਨੇ ਹੁਣ ਕਿਹਾ ਵੀ ਆ ਕਿ ਵੀ ਮੈਂ ਪੋਲਿਟਿਕਸ ਉਹ ਕਰਨੀ ਹੈ ਜਿਹੜੀ ਪੰਜਾਬ ਦੀ ਹੈਗੀ ਹੈ। ਇੱਕ ਇਲੈਕਸ਼ਨ ਤੁਸੀਂ ਅੱਜ ਲੜੋਗੇ, ਖੁਦਾ ਨਾ ਖਾਸਤਾ ਪ੍ਰਮਾਤਮਾ ਨਾ ਕਰੇ, ਪਤਾ ਨਹੀਂ ਲੋਕ ਕੀ ਬਣਨਾ, ਜੇ ਇਹ ਜਿੱਤ ਜਾਂਦਾ ਤਾਂ ਉੱਥੇ ਬਾਈ ਇਲੈਕਸ਼ਨ ਆਊਗੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਵਿਧਾਨ ਸਭਾ ਜਾਣਾ, ਫਿਰ ਇਹ ਐਮਐਲਏ ਜਿੱਤ ਜਾਂਦੇ ਆ, ਲੋਕਾਂ ਨੇ ਤਾਂ ਐਤਕੀ ਵੀ ਜਿਤਾਤਾ, ਤੀਜੀ ਵਾਰੀ ਫਿਰ ਜਿਤਾ ਦੇਣਗੇ ਤੇ ਫਿਰ ਐਮਪੀ ਦੀ ਇਲੈਕਸ਼ਨ ਆਊਗੀ। ਇਹ ਧੰਦਾ ਇਹੀ ਚੱਲਦਾ ਰਹੂਗਾ। ਆਪ ਵਾਲਿਆਂ ਨੇ 13 ਚੋਂ 10 ਬੰਦੇ ਐਮਐਲਏ ਤੇ ਮੰਤਰੀ ਖੜ੍ਹੇ ਕੀਤੇ ਤੇ ਇਹੀ ਹਾਲ ਸਾਰੇ ਪਾਸੇ ਹੈ। ਇਹ ਲੋਕਾਂ ਦੀ ਜਾਗਰਤੀ ਵਾਸਤੇ ਨਹੀਂ ਹੈਗਾ। ਪਾਰਟੀ ਨੇ ਕਹਿਤਾ, ਤੂੰ ਤੇਰਾ ਆਪਣਾ ਕਰੈਕਟਰ ਕੀ ਹੈਗਾ? ਹਾਂ, ਪਾਰਟੀ ਅੱਜ ਤੇਰੇ ਵਾਸਤੇ ਇਹ ਹੈਗੀ ਹੈ, ਕੱਲ੍ਹ ਪਹਿਲਾਂ ਆਪ ਸੀ, ਫਿਰ ਤੂੰ ਆਪ ਪਾਰਟੀ ਬਣਾ ਕੇ ਉਹ ਜਿਹੜੇ ਬੈਂਸ ਵਰਗੇ ਘਟੀਆ ਪਾ ਕੇ ਤੁਰਿਆ ਫਿਰਿਆ, ਕਿੱਥੇ ਕਿੱਥੇ ਕਿਹੜੇ ਘਰੇ ਨਹੀਂ ਇਹ ਗਿਆ। ਤੇ ਇਸ ਕਰਕੇ ਖਹਿਰੇ ਹੋਰੀ ਬੜੀ ਘਟੀਆ ਕਿਸਮ ਦੇ ਪੋਲੀਟੀਸ਼ਨ ਹੈਗੇ ਆ, ਲੋਕਾਂ ਨੂੰ ਇਹਨਾਂ ਦੇ ਬਾਰੇ ਯਾਦ ਹੀ ਨਹੀਂ ਇਹ ਗੱਲਾਂ ਹੈਗੀਆਂ। ਆਪਣਾ ਉਹ ਚਿਹਰਾ ਵਿਖਾਉਂਦੇ ਆ। ਹੁਣ ਆਏ ਆ ਤੁਹਾਡੇ ਸਾਹਮਣੇ, ਅਬ ਲੱਗ ਪਏ ਆਰਡਰ ਵੱਡੇ ਵੱਡੇ। ਕੱਲ੍ਹ ਹੀ ਮੈਨੂੰ ਲੁਧਿਆਣੋਂ ਕਿਸੇ ਨੇ ਦੱਸਿਆ ਸੀ, ਕਹਿੰਦੇ ਜੀ ਉਹ ਪੋਸਟਰ ਪਾਸਟਰ ਛਪਣ ਦਾ 3 ਕਰੋੜ ਰੁਪਈਆ ਪਹੁੰਚ ਗਿਆ ਕਦਾਂ ਤੇ। ਇਹਨਾਂ ਕੋਲ ਤਾਂ ਹਰਾਮ ਦੇ ਪੈਸੇ ਇਕੱਠੇ ਕੀਤੇ ਹੋਏ ਆ ਤੇ ਇਹਨਾਂ ਨੇ ਲੋਕਾਂ ਨੂੰ ਵਰਗਲਾਉਣਾ। ਤੇ ਅਸੀਂ ਤਾਂ ਬਿਲਕੁਲ ਸੜਕ 'ਤੇ ਖੜ੍ਹ ਕੇ ਇਹਨਾਂ ਦੇ ਸਾਹਮਣੇ ਇਲੈਕਸ਼ਨ ਲੜ ਰਹੇ ਹਾਂ, ਕੋਈ ਸੋਰਸਸ ਨਹੀਂ ਹੈਗੇ। ਲੋਕਾਂ ਨੂੰ ਅਪੀਲ ਕਰਾਂਗੇ, ਮੈਂ ਤਾਂ ਆਉਣ ਵਾਲੇ ਸਮੇਂ ਵਿੱਚ ਆਪਣੇ ਫੇਸਬੁੱਕ ਪੇਜ ਤੋਂ ਜਾਂ ਅੱਜ ਵੀ ਮੈਂ ਗੱਲ ਕਰ ਰਿਹਾ ਵੀ ਕੁਝ ਲੋਕਾਂ ਨੂੰ ਅਪੀਲ ਕਰਾਂਗੇ ਕੋਈ ਅਕਾਊਂਟ ਦੇ ਕੇ ਵੀ ਸਾਨੂੰ ਤਾਂ ਕੋਈ 10-20 ਰੁਪਈਆਂ ਦੀ ਮਦਦ ਹੀ ਕਰ ਦੇਵੇ ਤਾਂ ਅਸੀਂ ਤਾਂ ਇਹਦੇ ਨਾਲ ਇਲੈਕਸ਼ਨ ਲੜ ਲਾਂਗੇ। ਨਹੀਂ ਤਾਂ ਨਾ ਵੀ ਹੋਊਗਾ ਤਾਂ ਕੋਈ ਨਾ ਵਿਖਾਵਾਂਗੇ, ਨਾ ਲਾਵਾਂਗੇ ਇਹ ਜਿਹੇ ਬੋਰਡ ਜਾਂ ਨਾ ਜਿਸ ਤਰ੍ਹਾਂ ਦਾ ਕਰਦਾ ਆ। ਸੋਸ਼ਲ ਮੀਡੀਆ ਹੈਗਾ, ਅੱਗੇ ਵੀ ਤਾਂ ਮੇਰੀ ਪਛਾਣ ਸੋਸ਼ਲ ਮੀਡੀਆ ਕਰਕੇ ਹੀ ਹੈਗੀ ਹੈ।
ਤਾਂ ਫਿਰ ਵੀ ਪੰਜਾਬ ਦੇ ਲੋਕਾਂ ਤੋਂ ਵੀ ਅਪੀਲ ਕਰਾਂਗੇ, ਮਦਦ ਵੀ ਕਰਾਂਗੇ, ਕਿਉਂਕਿ ਉਹ ਮਦਦ ਜਿਹੜੀ ਹੈਗੀ ਹੈ ਕਿਸੇ ਚੰਗੇ ਖਾਤੇ ਵਿੱਚ ਸ਼ਾਇਦ ਕਿਤੇ ਆਉਣ ਵਾਲੇ ਸਮੇਂ ਵਿੱਚ ਪ੍ਰਮਾਤਮਾ ਵਰਤਣ ਦਾ ਮੌਕਾ ਦੇਵੇ। ਔਰ ਇਹ ਲੋਕ ਜਿਹੜੇ ਹੈਗੇ ਆ ਤਾਂ ਪਹਿਲਾਂ ਹੀ ਲੁੱਟ ਪੱਟ ਕੇ ਰੱਜ ਕੇ ਆਏ ਆ। ਤੇ ਇਹ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਕਿ ਇਹ ਪਾਰਟੀ ਦਾ ਹੁਕਮ ਆ, ਪਾਰਟੀ ਦਾ ਹੁਕਮ ਜਿਹੜਾ ਹੈਗਾ ਉਹਨੂੰ ਦੱਸਿਆ ਜਾ ਸਕਦਾ ਵੀ ਮੈਂ ਰਿਪਰੈਜ਼ੈਂਟੇਟਿਵ ਹਾਂ ਲੁਧਿਆਣਾ ਉੱਥੋਂ ਦਾ, ਭੁਲੱਥ ਦੇ ਲੋਕਾਂ ਦਾ, ਉਹਨਾਂ ਨੇ ਇਹੋ ਜਿਹੇ ਭੈੜੇ ਟਾਈਮ 'ਚ ਵੀ ਤੁਹਾਨੂੰ ਚੁਣ ਲਿਆ ਤੇ ਕੋਈ ਸ਼ਰਮ ਕਰੋ ਮਾੜੀ ਮੋਟੀ। ਤੇ ਫਿਰ ਸੰਗਰੂਰ ਵਾਲਿਆਂ ਦਾ ਕੀ ਹੈ ਕੱਲ੍ਹ ਨੂੰ ਜੀ? ਅੱਜ ਵਿਜੇਂਦਰ ਸਿੰਗਲਾ ਸਾਹਿਬ ਨਹੀਂ ਲੱਭ ਰਹੇ, ਠੀਕ ਹੈ, ਲੋਕ ਬੜੇ ਨਿਰਾਸ਼ ਹੈ ਇੱਥੋਂ ਦੇ, ਭਾਵੇਂ ਜੇ ਜਿਹਾ ਵੀ ਸੀ, ਠੱਗ ਤਾਂ ਸਾਰੇ ਇੱਕੋ ਹੀ ਹੈਗੇ ਆ, ਪਰ ਲੋਕਾਂ ਦੇ ਵਿੱਚ ਕੋਈ ਸੀ ਤਾਂ ਸੀ ਵੀ ਲੋਕਲ ਹੋ ਗਿਆ ਸੀ ਉਹ, ਇੱਕ ਵਾਰੀ ਪਹਿਲਾਂ ਐਮਪੀ ਬਣ ਗਿਆ, ਹੁਣ ਐਮਪੀ ਨਹੀਂ ਹੈਗਾ, ਉਹ ਆਪਣਾ ਗੋਂਗਲੂਆਂ ਤੋਂ ਮਿੱਟੀ ਦੀ ਝਾੜ ਕੇ ਗਿਆ, ਉਹ ਕਿੱਥੇ ਖੜਾ ਇਹਦੀ ਮਦਦ ਕਰਨ ਵਾਸਤੇ ਤੇ ਬੈਠਾ। ਤੇ ਇਹ ਬੜੇ ਸੱਪ ਨੇ, ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਨੂੰ ਚੜ੍ਹੇ, ਇਹ ਉਹ ਲੋਕ ਨੇ, ਇਹਨਾਂ ਦੀ ਮਤਲਬ ਆਹ ਸਿਆਸੀ ਜਿਹੜੀਆਂ ਹੈਗੀਆਂ ਉਹ ਸਭ ਦੇ ਸਾਹਮਣੇ ਹੈਗੀਆਂ ਤੇ ਇਹ ਜਾਗਦੇ ਹੋਏ ਲੋਕ ਸੰਗਰੂਰ ਦੇ ਆ। ਮੈਨੂੰ ਲੱਗਦਾ ਇਸ ਵਾਰੀ ਸਭ ਨੂੰ ਸਵਾਦ ਵਿਖਾਉਣਗੇ। ਤੇ ਮੈਂ ਤਾਂ ਅਪੀਲ ਵੀ ਇਹੀ ਕਰਦਾ, ਪੋਲੀਟੀਕਲ ਸਿਸਟਮ ਨੂੰ ਨੋ ਕਹੋ, ਆਜ਼ਾਦ ਲੋਕਾਂ ਨੂੰ ਵੋਟ ਪਾਓ, ਕੋਈ ਹੋਰ ਚੰਗੇ ਬੰਦੇ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਨੋਟਾ ਦੀ ਆਪਸ਼ਨ ਹੈਗੀ ਹੈ, ਅਸੀਂ ਇਲੈਕਸ਼ਨ ਲੜ ਰਹੇ ਹਾਂ, ਜਿਸ ਤਰ੍ਹਾਂ ਦੀ ਆਵਾਜ਼ ਆਉਣੀ ਸ਼ੁਰੂ ਹੋਈ ਹੈ ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਵਿੱਚ ਮੈਂ ਅਪੀਲ ਵੀ ਕਰਾਂ ਕਿ ਬਈ ਸਾਨੂੰ ਵੋਟ ਦਿਓ। ਪਰ ਮੈਂ ਫਿਲਹਾਲ ਇਹ ਕਹਿਣਾ ਕਿ ਵੋਟ ਜਿਹੜੀ ਹੈਗੀ ਹੈ ਦੁਸ਼ਮਣਾਂ ਨੂੰ, ਤੁਹਾਡੇ ਕਾਤਲਾਂ ਨੂੰ, ਤੁਹਾਨੂੰ, ਤੁਹਾਡੀਆਂ ਔਲਾਦਾਂ ਨੂੰ, ਤੁਹਾਡੀ ਜ਼ਮੀਨ ਨੂੰ ਤਬਾਹ ਕਰਨ ਵਾਲਿਆਂ ਨੂੰ ਨਾ ਦੇਈਏ, ਆਪਾਂ ਆਪਣੇ ਆਪ ਨੂੰ ਵੋਟ ਪਾ ਲਈਏ। ਇਹਨਾਂ ਨੂੰ ਵੋਟ ਪਾਉਣਾ ਤਾਂ ਇੱਕ ਤਰੀਕੇ ਨਾਲ ਆਤਮ ਹੱਤਿਆ ਕਰਨ ਦੇ ਬਰਾਬਰ ਹੈ, ਰਿਵਾਲਵਰ ਦਾ ਜਿਹੜਾ ਕੋਈ ਸਿਰ ਇੱਥੇ ਰੱਖ ਕੇ ਆਪਣੇ ਗੋਲੀ ਮਾਰਨ ਦੇ ਬਰਾਬਰ ਹੈ ਇਹਨਾਂ ਨੂੰ ਵੋਟ ਪਾਉਣੀ। ਇਸ ਤੋਂ ਹੋਰ ਵੱਧ ਕਲੀਅਰ ਸ਼ਬਦਾਂ ਵਿੱਚ ਕੀ ਦੱਸਿਆ ਜਾ ਸਕਦਾ?
ਸੇਖੋਂ ਸਾਹਿਬ, ਇੱਕ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਗੱਲ ਕਰੀਏ, ਇਕਬਾਲ ਸਿੰਘ ਝੁੰਦਾ, ਉਹ ਮੈਦਾਨ ਦੇ ਵਿੱਚ ਉਤਰੇ ਨੇਗੇ, ਪਰ ਪਹਿਲਾਂ ਗੱਲ ਹੋ ਰਹੀ ਸੀਗੀ ਪਰਮਿੰਦਰ ਢੀਂਡਸਾ ਦੀ ਕਿ ਪਰਮਿੰਦਰ ਢੀਂਡਸਾ ਨੇ ਤਾਂ ਆਪਣੀਆਂ ਕੈਂਪੇਨਸ ਵੀ ਸ਼ੁਰੂ ਕਰ ਲਈਆਂ ਸੀ। ਇਸ ਤੇ ਤੁਹਾਡਾ ਕਮੈਂਟ ਕੀ ਹੈ ਵੀ ਇਹ ਵੀ ਇੱਕ ਰਾਜਨੀਤੀ ਦਾ ਪਾਰਟ ਹੋ ਗਿਆ ਕਿ ਢੀਂਡਸਾ ਪਰਿਵਾਰ ਹੈ ਜਿਹੜਾ ਸ਼ਿਕਾਰ ਹੋ ਗਿਆ, ਕਿਉਂਕਿ ਜੁਆਇਨ ਕੀਤਾ ਸੀ, ਉਸ ਤੋਂ ਬਾਅਦ ਉਹ ਲਗਾਤਾਰ ਕਹਿ ਰਹੇ ਸੀ ਕਿ ਸਾਡੀ ਐਮਪੀ ਅਸੀਂ ਲੜਾਂਗੇ ਤੇ ਇਕਬਾਲ ਝੁੰਦਾ ਦੀ ਆਈ। ਕਿਤੇ ਨਾ ਕਿਤੇ ਲੱਗਦਾ ਵੀ ਇੱਥੇ ਵੀ ਪੋਲਿਟਿਕਸ ਚੱਲ ਗਈ ਤੇ ਇੱਕੋ ਦਮ ਬਾਹਰਲਾ ਚਿਹਰਾ ਮਿਲ ਗਿਆ ਸੰਗਰੂਰ ਨੂੰ ਫਿਰ?
ਦੇਖੋ ਜੋਸ਼ੀ ਸਾਹਿਬ, ਇਹ ਤਾਂ ਬੜਾ ਹੀ ਕਨਫਿਊਜ਼ਿੰਗ ਜੀ ਹੈਗੀ ਹੈ ਕਹਾਣੀ, ਕਿਉਂਕਿ ਕਲੀਅਰ ਸੀ ਕਿ ਸੀਟ ਇਹਨਾਂ ਨੂੰ ਮਿਲ ਰਹੀ ਹੈ, ਇਹ ਵੈਰੀ ਮੱਚ ਕਲੀਅਰ ਸੀ। ਇਹ ਸੀਟ ਦਾ ਝੁੰਦਾ ਨੂੰ ਆਉਣਾ ਇੱਕ ਹੈਰਾਨੀਜਨਕ ਹੈਗਾ ਜਿਹੜਾ ਉਹਦਾ ਪ੍ਰਤੀਕਰਮ ਸਭ ਵਾਲੇ ਪਾਸੇ ਹਰੇਕ ਨੇ ਕੀਤਾ, ਈਵਨ ਮਜੀਠੀਆ ਤੱਕ ਨੇ ਕਿਹਾ, ਤੁਸੀਂ ਸੁਣਿਆ ਹੋਵੇ ਸ਼ਾਇਦ ਵੀ ਸੀਟ ਉਹਨਾਂ ਨੂੰ ਦਿੱਤੀ ਜਾਣੀ ਬਣਦੀ ਸੀ।
ਜੀ।
ਕੀ ਇਹਦੇ ਪਿੱਛੇ ਰਾਮ ਕਹਾਣੀ ਹੈ? ਕੁਝ ਲੋਕ ਇਹ ਵੀ ਕਹਿੰਦੇ ਕਿ ਇਹਨਾਂ ਨੂੰ ਹਾਰ ਦਿਖਾਈ ਦਿੰਦੀ ਸੀ, ਆਪ ਪਿੱਛੇ ਹਟੇ, ਪਰ ਜਿੰਨੀ ਤੜਫਾਹਟ ਇਹਨਾਂ ਦੀ ਬਾਅਦ ਵਿੱਚ ਦਿਖਾਈ ਦਿੱਤੀ ਹੈ, ਉੱਥੋਂ ਇਹ ਲੱਗਦਾ ਹੈ ਕਿ ਇਹਨਾਂ ਨਾਲ ਕੋਈ ਚੀਟਿੰਗ ਵੀ ਹੋਈ ਹੈ। ਤੋ ਸੋ ਜੇ ਉਹਨਾਂ ਕੋਲ ਸੀਟ ਹੁੰਦੀ ਤਾਂ ਬਹੁਤ ਕੁਝ ਕਹਿਣ ਨੂੰ ਸੀਗਾ। ਇਕਬਾਲ ਸਿੰਘ ਝੁੰਦਾ ਬਾਰੇ ਕੋਈ ਇਹੋ ਜਿਹਾ ਨੈਗੇਟਿਵ ਕੁਝ ਨਹੀਂ ਹੈਗਾ ਜੇ ਆਪਾਂ ਅੱਜ ਦੀ ਡੇਟ ਵਿੱਚ ਕਹੀਏ। ਮੈਂ ਕੋਈ ਹਮਾਇਤੀ ਨਹੀਂ ਉਹਦਾ ਹੈਗਾ, ਉਹਨੇ ਵੀ ਇੱਕ ਰਿਪੋਰਟ ਬਣਾਈ ਸੀਗੀ ਪਰਿਵਾਰਵਾਦ ਦੀ ਇਹਨਾਂ ਦੀ, ਜਦੋਂ ਉਹਨਾਂ ਦਾ ਸੀਗਾ ਵੀ।
ਪਰ ਇਹਨਾਂ ਨੇ, ਝੁੰਦਾ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ HT 'ਚ ਉਹਨਾਂ ਦੀ ਆਰਟੀਕਲ ਲੱਗਿਆ ਸੀ, ਕਹਿੰਦੇ ਵੀ ਮੈਂ ਅਕਾਲੀ ਦਲ ਨਾਲ ਮਾੜੇ ਟਾਈਮ 'ਚ ਖੜਾ ਤਾਂ ਮੈਨੂੰ ਟਿਕਟ ਮਿਲਣੀ ਚਾਹੀਦੀ ਹੈ। ਉਹ ਛੱਡ ਗਏ ਸੀ, ਉਹ ਇਹ ਬੋਲ ਕੇ ਗਏ।
ਉਹ ਇਹ ਚੀਜ਼ਾਂ ਕਈ ਵਾਰੀ ਜਦੋਂ ਟਿਕਟ ਦੇਣੀ ਹੁੰਦੀ ਹੈ ਨਾ, ਘੁਮਾ ਲਈਆਂ ਜਾਂਦੀਆਂ, ਇਹ ਪਾਰਟ ਹੁੰਦਾ। ਇਹ ਜੇ ਕੋਈ ਜਦੋਂ ਦੇ ਦਿੱਤੀ ਜਾਣੀ ਸੀ ਉਹਨੂੰ ਤੇ ਉਹ ਲਾਸਟ ਡੇ ਦੇ ਵਿੱਚ ਮੈਨੂੰ ਪਤਾ ਇਹ ਚੀਜ਼ਾਂ ਆਈਆਂ ਸੀ ਸਾਹਮਣੇ, ਇਹ ਘੁਮਾ ਲਈਆਂ ਜਾਂਦੀਆਂ ਹੁੰਦੀਆਂ। ਪਰ ਮੈਂ ਗੱਲ ਕਰਦਾ ਕਿ ਇਕਬਾਲ ਸਿੰਘ ਝੁੰਦਾ ਨੇ ਵੀ ਇੱਕ ਰਿਪੋਰਟ ਬਣਾਈ ਸੀ ਜਿਹੜੀ ਅਕਾਲੀ ਦਲ ਦੇ ਅੰਦਰੂਨੀ ਕੀ ਹੋਣਾ ਚਾਹੀਦਾ, ਉਹਦੇ ਵਿੱਚ 100% ਸਭ ਨੂੰ ਪਤਾ ਹੈ ਕਿ ਪ੍ਰਧਾਨ ਨੂੰ ਬਦਲੀ ਕਰਨ ਬਾਰੇ ਰਿਪੋਰਟ ਇਹਨੇ ਬਣਾਈ ਸੀ, ਪਰ ਉਹ ਰਿਪੋਰਟ ਇੰਪਲੀਮੈਂਟ ਨਹੀਂ ਹੋ ਸਕੀ, ਉਹਦਾ ਰਿਵਾਰਡ ਵੀ ਮਿਲਣਾ ਹੈਗਾ। ਤਾਂ ਸੋ ਉਹ ਬਹੁਤੀ ਵੱਡੀ ਗੱਲ ਨਹੀਂ ਹੈਗੀ, ਖਾਸ ਤੌਰ ਤੇ ਇਹਨਾਂ ਦੇ ਸੀ ਗੱਲ। ਜੇਕਰ ਇਹ ਇੱਥੇ ਪਰਮਿੰਦਰ ਖੜਾ ਹੁੰਦਾ ਫਿਰ ਬਹੁਤ ਕੁਝ ਸੀਗਾ ਦੱਸਣ ਔਰ ਬੋਲਣ ਵਾਸਤੇ। ਤਾਂ ਸੋ ਇੱਕ ਬੜੀ ਕਨਫਿਊਜ਼ਿੰਗ ਹੈ, ਸਾਰੇ ਹੀ ਜਿਹੜੇ ਹੈਗੇ ਆ ਇਸ ਗੱਲ ਨੂੰ ਦੇਖਦੇ। ਪਰ ਟੋਟਲ ਅਕਾਲੀ ਦਲ ਦੀ ਜੇ ਗੱਲ ਕਰੀਏ ਤਾਂ ਅੱਜ ਇਹ ਆਪਣੀ ਹੋਂਦ ਦੀ ਲੜਾਈ ਲੜ ਰਿਹਾ। ਹੁਣ ਸਾਰੇ ਸਮਝੌਤੇ ਕਰਕੇ ਇਹਨਾਂ ਨੇ ਬਠਿੰਡੇ ਵਿੱਚ ਹਰਸਿਮਰਤ ਬਾਦਲ ਨੂੰ ਸਭ ਤੋਂ ਬਾਅਦ ਵਿੱਚ ਉਤਾਰਿਆ, ਜਿਹੜੀ ਕਰਨ ਵਾਲੀ ਗੱਲ ਹੈ, ਜਿਹੜੀ ਕਿ ਲੋਕਾਂ ਤੱਕ ਜਾਣੀ ਚਾਹੀਦੀ ਹੈ।
ਜੀ।
ਅੱਜ ਪੰਜਾਬ ਦੇ ਲੋਕਾਂ ਨੂੰ ਇੱਕ ਖਾਸ ਅਪੀਲ ਕਰਦਾ ਵੀ ਹੁਣ ਇਹ ਬਿਲਕੁਲ ਖੂਹ 'ਚ ਡਿੱਗੇ ਹੋਏ ਆ, ਹੁਣ ਇਹਨੂੰ ਬਾਹਰ ਨਾ ਆਉਣ ਦੇਈਏ। ਮੈਂ ਉੱਥੇ ਹੋ ਸਕਿਆ ਤਾਂ ਜਾ ਕੇ ਵੀ ਮੈਂ ਸ਼ਾਇਦ ਮੈਂ ਕਰਕੇ ਆਵਾਂ, ਕਿਉਂਕਿ ਮੈਨੂੰ ਅਜੇ ਕੋਈ ਉੱਥੇ ਕੈਂਡੀਡੇਟ ਨਹੀਂ ਦਿਖਾਈ ਦਿੰਦਾ। ਜੇ ਆ ਲੱਖਾ ਸਿਧਾਣਾ, ਇਹਨੇ ਆ ਮਾਨ ਸਾਹਿਬ ਵਾਲੀ ਛਤਰੀ ਨਾ ਤਾਣੀ ਹੁੰਦੀ, ਮੈਂ ਇਹਦੇ ਹੱਕ 'ਚ ਸਪੋਰਟ ਕਰਕੇ ਆਉਣੀ ਸੀ ਮੁੰਡੇ ਦੀ। ਜੇ ਇਹ ਨਾ ਹੋਇਆ ਹੁੰਦਾ, ਜੇ ਉਹਨੇ ਮਾਨ ਸਾਹਿਬ ਦੀ ਛਤਰੀ ਨਾ ਲਈ ਹੁੰਦੀ, ਤਾਂ ਬਿਲਕੁਲ ਮੈਂ ਬੇਸ਼ੱਕ ਉਹ ਸਾਡੇ ਮਤਭੇਦ ਤਾਂ ਉਵੇਂ ਓਪਨ ਤਾਂ ਨਹੀਂ, ਪਰ ਮੈਨੂੰ ਉਹਨਾਂ ਦੀ ਬਹੁਤ ਚੀਜ਼ਾਂ ਜਿਹੜੀਆਂ ਹੁੰਦੀਆਂ ਡਾਈਸੀ ਲੱਗਦੀਆਂ ਹੁੰਦੀਆਂ, ਠੀਕ ਨਹੀਂ ਲੱਗਦੀਆਂ, ਮੈਂ ਬੋਲਦਾ ਰਹਿੰਦਾ ਹੁੰਦਾ। ਪਰ ਫਿਰ ਵੀ ਮੈਂ ਕਹਿੰਦਾ ਇਸ ਸਟੈਬਲਿਸ਼ ਸਿਸਟਮ ਦੇ ਡਾਕੂਆਂ ਚੋਰਾਂ ਨਾਲੋਂ ਤਾਂ ਉਹ ਨਵੇਂ ਬੰਦੇ ਪਰਖਣੇ ਬਣਦੇ ਹੈਗੇ। ਜੇ ਗਲਤ ਹੋਣਗੇ ਤਾਂ ਕੱਲ੍ਹ ਨੂੰ ਪਤਾ ਲੱਗ ਜਾਊਗਾ। ਤਾਂ ਜੇ ਇਹ ਨਾ ਹੁੰਦਾ ਤਾਂ ਮੈਂ ਉਹਦੀ ਓਪਨ ਸਪੋਰਟ ਖੁਦ ਬਿਨਾਂ ਬੁਲਾਏ ਤੋਂ ਜਾ ਕੇ ਕਰਕੇ ਆਉਣੀ ਸੀ। ਇੱਕ ਤਾਂ ਇਹ ਮੈਸੇਜ ਮੈਂ ਦੇਣਾ ਚਾਹੁੰਦਾ ਉਹਨੂੰ ਵੀ ਉਹਨੇ ਗਲਤੀ ਕੀਤੀ ਹੈ, ਉਹਨੂੰ ਆਪਣੀ ਹੋਂਦ ਨਹੀਂ ਗਵਾਉਣੀ ਚਾਹੀਦੀ ਸੀਗੀ। ਨੌਜਵਾਨਾਂ ਤੋਂ ਲੋਕ ਜਿਹੜੇ ਨਵੇਂ ਬੰਦਿਆਂ ਤੋਂ ਲੋਕ ਉਮੀਦ ਰੱਖਦੇ ਆ, ਅਸੀਂ ਵੀ ਰੱਖਦੇ ਸੀਗੇ। ਰਹੀ ਗੱਲ ਹਰਸਿਮਰਤ ਬਾਦਲ ਦੀ, ਅੱਜ ਮੌਕਾ ਹੈ ਪੰਜਾਬ ਦੇ ਲੋਕਾਂ ਕੋਲੇ ਕਿ ਅੱਜ ਜਿਹੜਾ ਇਹ ਖੂਹ 'ਚ ਡਿੱਗਿਆ ਹੋਇਆ ਖਾਨਦਾਨ ਹੈ, ਇਹਨਾਂ ਦੀ ਆਖਰੀ ਜਿਹੜੀ ਕਬਰ ਜਿਹੜੀ ਹੈਗੀ ਉਹ ਪੱਟੀ ਜਿਹੜੀ ਹੈ ਜਾਵੇ ਤਾਂ ਇੱਕ ਘੱਟੋ ਘੱਟ ਇੱਕ ਸੈਗਮੈਂਟ ਦਾ ਗੰਦ ਨਿਕਲੂਗਾ ਨਾ। ਇਹ ਅਜੇ ਵੀ ਸੋਚਦੇ 27 'ਚ ਸਰਕਾਰਾਂ ਬਣਾਵਾਂਗੇ ਅਸੀਂ। ਤਾਂ ਮੈਂ ਅਪੀਲ ਵੀ ਕਰਦਾ, ਲੋੜ ਪਈ ਤਾਂ ਜਾ ਕੇ ਵੀ ਆਊਂਗਾ, ਪਰ ਮੈਨੂੰ ਇਹ ਹੈ ਵੀ ਜਾ ਕੇ ਕਹਿ ਕੇ ਕੀ ਆਈਏ ਕਿਸੇ ਦੇ ਹੱਕ 'ਚ। ਲੋਕਾਂ ਨੂੰ ਚਾਹੀਦਾ ਹੈ ਕਿ ਹਰਸਿਮਰਤ ਬਾਦਲ ਨੂੰ ਹਰਾਉਣ, ਜਿਹਨੂੰ ਮਰਜ਼ੀ ਜਿਤਾਉਣ। ਅਗਲੀ ਅਪੀਲ ਤਾਂ ਮੇਰੀ ਉਹੀ ਹੈ ਕਿ ਆਜ਼ਾਦ ਲੋਕ ਜਿਤਾਉਣ। ਆਜ਼ਾਦ ਉੱਥੇ ਕੌਣ ਖੜਾ ਮੈਨੂੰ ਪਤਾ ਨਹੀਂ, ਲੱਖਾ ਸਿਧਾਣੇ ਦੀ ਤੁਹਾਨੂੰ ਗੱਲ ਦੱਸ ਚੁੱਕਿਆ। ਪਰ ਅਕਾਲੀ ਦਲ ਦੀ ਜੇ ਤੁਸੀਂ ਗੱਲ ਕੀਤੀ ਹੈ ਤਾਂ ਅੱਜ ਬਠਿੰਡੇ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਅਪੀਲ ਕਰਨੀ ਚਾਹੀਦੀ ਹੈ ਔਰ ਬਠਿੰਡੇ ਵਾਲਿਆਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਇਹ ਪਰਿਵਾਰ ਜਿਹੜਾ ਹੈਗਾ ਜਿਹੜਾ ਸਭ ਤੋਂ ਵੱਧ ਦੋਖੀ ਹੈ, ਨਸ਼ਿਆਂ ਦਾ ਜਿਹੜਾ ਅੱਜ ਵਪਾਰ ਚੱਲ ਰਿਹਾ, ਜੋ ਜੋ ਕੁਝ ਵੀ ਹੈ, ਉਹਦੀ ਨੀਂਹ ਰੱਖਣ ਵਾਲਾ ਜਿਹੜਾ ਟੱਬਰ ਹੈ, ਇਹਦਾ ਜਿਹੜਾ ਹੈਗਾ ਪੋਲੀਟੀਕਲ ਖਾਤਮਾ ਹੋ ਜਾਣਾ ਚਾਹੀਦਾ ਜੀ।
ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਸੰਗਰੂਰ ਲਈ ਲੜ ਰਹੇ ਨੇਗੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਹਾਰੀ ਹੋਈ ਲੜਾਈ ਲੜ ਰਹੇ ਹੈ। ਕੱਲ੍ਹ ਇੱਥੇ ਕਿਸੇ ਦੇ ਘਰੇ ਬੈਠਾ ਸੀਗਾ ਕੋਈ, ਮੈਨੂੰ ਕਿਸੇ ਨੇ ਦੱਸਿਆ ਵੀ ਕੋਈ ਇੱਕ ਥਰਡ ਕਲਾਸ ਜਾਂ ਕੋਈ ਬਲਾਕ ਪ੍ਰਧਾਨ ਹੁੰਦਾ, ਮੈਨੂੰ ਨਾਮ ਨਹੀਂ ਪਤਾ ਕਿਸੇ ਦਾ, 2 ਘੰਟੇ ਉਹਦੇ ਘਰੇ ਬੈਠਾ ਹੈ, ਇਹਨੂੰ ਲੈ ਕੇ ਬੀਬੀ ਨੂੰ, ਐਮਐਲਏ ਨੂੰ। ਇਹ ਐਮਐਲਏ ਬੀਬੀ ਰੇਹੜੀਆਂ ਵਾਲੇ ਦੀ ਮੀਟਿੰਗ ਕਰਵਾ ਰਹੀ ਹੈ, ਰੇਹੜੀਆਂ ਬੰਦ ਕਰਵਾ ਕੇ। ਜਿਨ੍ਹਾਂ ਦਾ ਰੁਜ਼ਗਾਰ ਖੋਹ ਕੇ ਤੁਸੀਂ ਮੀਟਿੰਗਾਂ ਕਰਦੇ ਆ ਤੇ ਉਹ ਤੁਹਾਨੂੰ ਵੋਟਾਂ ਪਾਉਣਗੇ ਕੱਲ੍ਹ ਨੂੰ? ਪਹਿਲੀ ਗੱਲ। ਦੂਜੀ ਗੱਲ ਹੈ, ਜੇ ਤੁਹਾਡੀ ਇਹ ਹਾਲਾਤ ਹੈ ਤਾਂ ਆਹ ਜਿਹੜੀਆਂ 25 ਮੌਤਾਂ ਹੋਈਆਂ ਖੜੀਆਂ, ਇਹਨਾਂ ਦਾ ਹਿਸਾਬ ਕਿਹਨੇ ਮੰਗਣਾ? ਇਹ ਤਾਂ ਇਹਨਾਂ ਨੂੰ ਦੇਣਾ। ਇਹ ਹਰਪਾਲ ਚੀਮਾ ਦਾ ਵੋਟ ਲੈਣ ਨਹੀਂ ਆ ਰਿਹਾ। ਬਰਨਾਲੇ ਦੇ ਵਿੱਚ ਜੋ ਇਹਨੇ ਗੰਦ ਪਾਇਆ ਹੋਇਆ ਉਹ ਬਹੁਤ ਕੁਝ ਹੈਗਾ ਸਾਹਮਣੇ। ਉੱਥੇ ਐਨਕਾਊਂਟਰ ਹੋ ਰਹੇ ਆ, ਉੱਥੇ ਕਬੱਡੀ ਦੇ ਖਿਡਾਰੀ 4 ਇਹਨਾਂ ਨੇ ਮਤਲਬ ਸਿੱਟੇ ਹੋਏ ਆ, 6 ਮਹੀਨਿਆਂ ਤੋਂ ਅਸੀਂ ਉਹਨਾਂ ਦਾ ਪ੍ਰੋਟੈਸਟ ਕਰ ਰਹੇ ਹਾਂ। ਹੋਰ ਕਰਪਸ਼ਨ ਇੰਨੀਆਂ ਚੀਜ਼ਾਂ ਜਿਹੜੀਆਂ ਇਹੇ ਜਿਹੇ ਬੰਦੇ ਕੋਲੋਂ ਉਮੀਦ ਨਹੀਂ ਰੱਖਦੇ। ਉਹ ਜਿਹੜਾ ਕਿਉਂਕਿ ਇੱਕ ਨਵੇਂ ਆ, ਯੰਗ ਹੈ, ਪੜ੍ਹਿਆ ਲਿਖਿਆ ਆਪਾਂ ਗਿਣਦੇ ਆ। ਮੀਤ ਹੇਅਰ ਬਾਰੇ ਪਰਸਨਲੀ ਮਤਲਬ ਮੇਰਾ ਵਾਕਫ ਵੀ ਸੀਗਾ, ਮੈਨੂੰ ਪਤਾ ਨਹੀਂ ਸੀ ਵੀ ਇਹ ਚਿਹਰੇ ਏਡੇ ਭੈੜੇ ਸਾਬਤ ਹੋਣਗੇ। ਤਾਂ ਮੀਤ ਹੇਅਰ ਜਿਹੜਾ ਹੈਗਾ ਇੱਥੇ ਐਵੇਂ ਭੁਲੇਖੇ 'ਚ ਫਿਰਦਾ। ਮੀਤ ਹੇਅਰ ਨੂੰ ਤਾਂ ਰਗੜਨਗੇ ਰਗੜਨਗੇ, ਦੂਜੇ ਨੰਬਰ 'ਤੇ ਨਹੀਂ ਹੈਗਾ ਮੀਤ ਹੇਅਰ, ਇਹ ਤੀਜੇ ਤੇ ਚੌਥੇ ਨੰਬਰ ਦੀ ਲੜਾਈ 'ਚ ਕਿਤੇ ਆਊਗਾ। ਪਹਿਲੇ ਦੂਜੇ ਨੰਬਰ ਦੀ ਲੜਾਈ ਕਿੱਥੇ ਹੁੰਦੀ ਹੈ? ਇਹ ਮਾਨ ਵਿੱਚ ਹੁੰਦੀ ਹੈ, ਸੁਖਪਾਲ ਖਹਿਰੇ ਨਾਲ ਹੁੰਦੀ ਹੈ, ਕੋਈ ਇਕਬਾਲ ਝੁੰਦਾ ਤਾਂ ਐਡਾ ਉਹ ਕੈਂਡੀਡੇਟ ਨਹੀਂ ਹੈਗਾ। ਤਾਂ ਅੱਜ ਦੇ ਜੇ ਮੈਂ ਅਸੈਸਮੈਂਟ ਆਪਦੀ ਕਰਨੀ ਚਾਹਾਂ, ਹਾਲਾਂਕਿ ਮੈਂ ਕੋਈ ਰਾਜਨੀਤਿਕ ਬੰਦਾ ਨਹੀਂ ਹੈਗਾ, ਤੇ ਤੀਜੇ ਨੰਬਰ ਦੀ ਲੜਾਈ ਤੇ ਅੱਜ ਦੀ ਡੇਟ ਵਿੱਚ।
ਭਾਜਪਾ ਦਾ ਕੋਈ ਵੀ ਕੈਂਡੀਡੇਟ ਹਜੇ ਤੱਕ ਆਇਆ ਨਹੀਂਗਾ। ਕੀ ਲੱਗਦਾ ਹੈਗਾ ਕਿ ਟਿਕਟਾਂ ਦੀ ਹਜੇ ਉਹੀ ਗੱਲ ਹੈ ਕਿ ਫੇਰ ਬਦਲ ਚੱਲ ਰਹੀ ਹੈ, ਜਾਂ ਕੀ ਲੱਗਦਾ ਤੁਹਾਨੂੰ ਵੀ ਭਾਜਪਾ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਨੇਤਾ ਲੈ ਕੇ ਆ ਰਹੀ ਹੈ, ਤੇ ਚਾਹੇ ਅਰਵਿੰਦ ਖੰਨਾ ਦੀ ਵੀ ਜੇਕਰ ਗੱਲ ਕਰੀਏ ਸੰਗਰੂਰ ਤੋਂ, ਕੀ ਕਹਿਣਾ ਚਾਹੋਗੇ?
ਦੇਖੋ, ਭਾਜਪਾ ਕੋਲ ਇੱਥੇ ਸੀਟ ਤੇ ਕੁਛ ਨਾ ਗਵਾਉਣ ਨੂੰ ਨਾ ਖੱਟਣ ਨੂੰ ਹੈ। ਠੀਕ ਹੈ, ਜਿਹੜਾ ਮੰਦਰ ਦਾ ਮੁੱਦਾ ਸੀ ਉਹ ਥੋੜ੍ਹਾ ਜਿਹਾ ਠੰਡਾ ਹੋ ਗਿਆ, ਹੁਣ ਉਹ ਗੱਲ ਨਹੀਂ ਰਹੀ, ਕਿਉਂ ਅੱਜ ਜਿਹੜਾ ਕ੍ਰਿਟਿਸਿਜ਼ਮ ਚੱਲ ਰਿਹਾ ਸੈਂਟਰ ਸਰਕਾਰ ਦਾ, ਉਹਦੇ 'ਚ ਬਹੁਤ ਚੀਜ਼ਾਂ ਜਿਹੜੀਆਂ ਸਾਹਮਣੇ ਉਹ ਆ ਰਹੀਆਂ ਜਿਹੜੀਆਂ ਨਹੀਂ ਪਹਿਲਾਂ ਆਈਆਂ ਹੋਈਆਂ ਸੀਗੀਆਂ। ਤਾਂ ਉਹ ਜਿਹੜਾ ਗੇਨ ਸੀਗਾ, ਇੱਕ ਤਾਂ ਪਹਿਲਾਂ ਉਹ ਅੱਧ ਪਚੱਧਾ ਜਿਹੜਾ ਉਦਘਾਟਨ ਸੀ ਉਹਦਾ ਸ਼ੰਕਰਾਚਾਰੀਆ ਤੱਕ ਨੇ ਤਾਂ ਵਿਰੋਧ ਕੀਤਾ ਸੀ, ਤਾਂ ਉਹਦਾ ਓਨਾ ਇਫੈਕਟ ਤਾਂ ਜਾਣਾ ਨਹੀਂ ਸੀ, ਪਰ ਫਿਰ ਵੀ ਗਿਆ ਹੋਇਆ ਸੀ, ਇਹ 'ਚ ਕੋਈ ਸ਼ੱਕ ਨਹੀਂ, ਪਰ ਹੁਣ ਬਹੁਤ ਉਹ ਘਟ ਗਿਆ। ਤੇ ਨਾਲੇ ਇਸ ਸੀਟ ਦੇ ਵਿੱਚ ਉਹਨਾਂ ਦਾ ਕੋਈ ਬਹੁਤ ਵੱਡਾ ਵੋਟ ਬੈਂਕ ਤਾਂ ਹੈ ਹੀ ਨਹੀਂਗਾ। ਤਾਂ ਬੀਜੇਪੀ ਨੇ ਇਹ ਸੀਟ ਕੋਈ ਗੇਨ ਕਰਨ ਵਾਸਤੇ ਤਾਂ ਇੱਥੇ ਆਉਣਾ ਨਹੀਂ, ਭਾਵੇਂ ਇੱਥੇ ਅਰਵਿੰਦ ਖੰਨਾ ਆ ਜੇ, ਇੱਥੇ ਕੋਈ ਹੋਰ ਪੂਨੀਆ ਨਾਮ ਹੈ ਮੁੰਡੇ ਦਾ, ਉਹਦੀ ਆਵਾਜ਼ ਸੁਣ ਰਹੇ ਆ, ਤਾਂ ਕੋਈ ਵੀ ਆਵੇ, ਇਹ ਸੀਟ ਜਿਹੜੀ ਹੈਗੀ ਭਾਜਪਾ ਜ਼ਰੂਰ ਜਿੰਨੀਆਂ ਵੋਟਾਂ ਲੈ ਕੇ ਜਾਊਗੀ ਉਹਦੇ ਨਾਲ ਸਮੀਕਰਨ ਤਾਂ ਉਹ ਸੱਜੇ ਖੱਬੇ ਕਿਸੇ ਦੇ ਵਿਗੜ ਸਕਦੇ। ਅਦਰਵਾਈਜ਼ ਇਹ ਜਾਗਦੇ ਹੋਏ ਵੋਟ ਪਾਉਣ ਤਾਂ ਲੋਕ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਬੀਜੇਪੀ ਵੀ ਜਿਹੜੀ ਹੈਗੀ ਹੈ, ਪੰਜਾਬ ਦੇ ਆਪਾਂ ਕੰਸਰਨ ਤੋਂ ਵੇਖਿਆ ਜਾਵੇ ਤਾਂ ਇਹ ਜਿਹੜੀ ਹੈਗੀ ਹੈ ਅੱਜ ਜੋ ਹਾਲਾਤ ਹੈ, ਜਿਸ ਤਰ੍ਹਾਂ ਅੱਜ ਬੀਜੇਪੀ ਹੈ ਕਿੱਥੇ, ਮੇਰਾ ਸਵਾਲ ਹੈ। ਬੀਜੇਪੀ ਤਾਂ ਹੈ ਹੀ ਨਹੀਂ, ਕਾਂਗਰਸ ਹੈ। ਸਾਰੇ ਲੀਡਰ ਤਾਂ ਕਾਂਗਰਸ ਦੇ ਇਹਨਾਂ ਦੇ, ਜਿਹੜੇ ਇਹਨਾਂ ਦੇ ਆਪਣਾ ਕੈਡਰ ਹੈ ਉਹ ਤਾਂ ਨਿਰਾਸ਼ ਹੋ ਕੇ ਘਰੇ ਬੈਠਾ। ਤਾਂ ਮੈਂ ਇਹਨੂੰ ਸੈਮੀ ਵੀ ਕਾਂਗਰਸ ਕਹੂੰਗਾ ਬੀਜੇਪੀ ਨੂੰ। ਇਹ ਮੇਰੀ ਗੱਲ ਲੋਕਾਂ ਤੱਕ ਜਾਊਗੀ ਤਾਂ ਹੈ ਹੀ। ਅੱਜ ਬੀਜੇਪੀ ਬੀਜੇਪੀ ਨਹੀਂ ਹੈਗੀ, ਅੱਜ ਬੀਜੇਪੀ ਉਧਾਰ ਲੈਂਦੇ ਹੋਏ ਇੱਕ ਹੈੱਡਕੁਆਟਰ ਬਣ ਕੇ ਬੈਠੀ ਹੈ ਕਾਂਗਰਸੀਆਂ ਦਾ। ਤਾਂ ਇਸ ਕਰਕੇ ਪਹਿਲੀ ਗੱਲ ਤਾਂ ਇਹ ਮੇਰੇ ਲਫ਼ਜ਼ ਜਿਹੜੇ ਹੈਗੇ ਜ਼ਰੂਰ ਜਾਣੇ ਚਾਹੀਦੇ, ਦੇਖਣਾ ਚਾਹੀਦਾ ਉਹਨਾਂ ਨੂੰ, ਜਿਹੜੇ ਲੋਕ ਆਪਦੇ ਸਾਰੀ ਉਮਰ ਦਰੀਆਂ ਵਿਛਾਉਂਦੇ ਤੁਹਾਡੇ ਕੈਡਰ ਬਣਿਆ ਹੋਇਆ, ਅੱਜ ਉਹ ਨਿਰਾਸ਼ ਨੇ। ਤੇ ਅਰਵਿੰਦ ਖੰਨਾ ਵੀ ਕਿੱਧਰ ਦਾ, ਇਹ ਉਹ ਘਟੀਆ ਔਰ ਭਗੌੜਾ ਆਦਮੀ ਹੈ ਜਿਹੜਾ ਇਲੈਕਸ਼ਨ ਜਿੱਤ ਕੇ ਭੱਜ ਗਿਆ ਸੀ। ਲੋਕ ਤਾਂ ਹਾਰ ਕੇ ਭੱਜਦੇ ਆ, ਤੁਹਾਨੂੰ ਪਤਾ ਹੋਣਾ ਹੈ, ਧੂਰੀ ਤੋਂ ਇਲੈਕਸ਼ਨ ਜਿੱਤ ਕੇ ਭੱਜ ਗਿਆ ਸੀ, ਛੱਡ ਗਿਆ ਸੀ, ਬਾਈ ਇਲੈਕਸ਼ਨ ਹੋਈ ਸੀ ਬਾਅਦ 'ਚ। ਤਾਂ ਐਸੇ ਲੋਕ, ਇਸ ਕਰੈਕਟਰ ਦੇ ਲੋਕ ਜੇ ਆਪਣੀਆਂ ਪੈਸਿਆਂ ਨਾਲ, ਆਪਣੀ ਗੱਡੀਆਂ ਨਾਲ, ਆਪਦੇ ਮੁਸਲਮਾਨ ਗਨਮੈਨਾਂ ਨਾਲ ਲਿਆ ਕੇ ਪ੍ਰਭਾਵ ਨਾਲ ਇੱਥੇ ਲੈ ਕੇ ਆਉਣਾ ਚਾਹੁੰਦੇ, ਕੱਖ ਨਹੀਂ ਫਰਕ ਪੈਣਾ ਉਹਨਾਂ ਚੀਜ਼ਾਂ ਦਾ। ਤਾਂ ਬੀਜੇਪੀ ਨੂੰ ਇਸ ਸੀਟ ਤੇ ਗਵਾਉਣ ਨੂੰ ਭਾਵੇਂ ਕੁਝ ਨਹੀਂ ਹੈਗਾ, ਪਰ ਓਵਰਆਲ ਜਿਹੜਾ ਹੈਗਾ ਉਹ ਪ੍ਰਭਾਵ ਕੋਈ ਸੱਜੇ ਖੱਬੇ ਜ਼ਰੂਰ ਪਊਗਾ, ਪਰ ਬੀਜੇਪੀ ਨੇ ਆਪਣੀ ਸਾਖ ਜਿਹੜੀ ਹੈਗੀ ਹੈ ਕਾਂਗਰਸੀ ਗੰਦ ਇਕੱਠਾ ਕਰਕੇ ਅਦਰਵਾਈਜ਼ ਪੰਜਾਬ ਸਟੇਟ 'ਚ ਬਹੁਤ ਥੱਲੇ ਲਿਆ।
ਸੇਖੋਂ ਸਾਹਿਬ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਸੋ ਬੜੇ ਬੇਬਾਕ ਤੇ ਤਿੱਖੇ ਬੋਲਾਂ ਦੇ ਨਾਲ ਇਹਨਾਂ ਨੇ ਆਪਣੀ ਗੱਲਾਂ ਰੱਖੀਆਂ ਨੇ ਤੇ ਨਾਲ ਹੀ ਇਹ ਕਿਹਾ ਕਿ ਵੋਟ ਦੇਣਾ ਹੁਣ ਤੁਹਾਡੇ ਤੇ ਹੈ ਵੀ ਤੁਸੀਂ ਕਿਸ ਚੀਜ਼ ਨੂੰ ਵੋਟ ਦੋਗੇ। ਇਹਨਾਂ ਨੇ ਆਪਣੇ ਮੁੱਦੇ, ਆਪਣੀਆਂ ਗੱਲਾਂ ਰੱਖ ਦਿੱਤੀਆਂ ਨੇਗੀਆਂ ਤੇ ਜੇਕਰ ਤੁਹਾਨੂੰ ਜਾਣਕਾਰੀ, ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ।